ਅੱਡੋ ਅੱਡ ਕੈਟਾਗਰੀ ਤੇ ਗੱਲਬਾਤ ਚੱਲ ਰਹੀ ਆ। ਹੁਣ ਵਾਰੀ ਆ ਗਈ ਕਣਕ ਦੀ, ਕਿਉਂਕਿ ਜਦੋਂ ਖੇਤ ਕਣਕ ਦੇ ਚ ਆ ਗਏ ਤਾਂ ਕਣਕ ਬਾਰੇ ਗੱਲ ਚੱਲਣੀ ਆ। ਹੁਣ ਕਣਕ ਜਦੋਂ ਤੁਸੀਂ ਬੀਜਦੇ ਹੋ, ਉਹ ਪਹਿਲਾਂ ਉਸ 'ਚ ਕੋਈ ਫਸਲ ਲਈ ਹੁੰਦੀ ਹੈ ਕਿ ਵਾਹਣ ਸਾਵਾਂ ਹੁੰਦਾ ਉਹ?
ਇਹ ਜੀ ਦੋਨੇ ਤਰ੍ਹਾਂ ਹੀ ਹੋ ਸਕਦਾ, ਵਾਹਣ ਸਾਵਾਂ ਵੀ ਹੋ ਸਕਦਾ ਆ, ਤੇ ਜਿਹੜੀ ਪਹਿਲਾਂ ਆ ਵੀ ਕਣਕ ਝੋਨੇ ਦੇ ਵੱਢ ਵੀ ਬੀਜਦੇ ਆ ਤੇ ਕਪਾਹ ਤੋਂ ਬਾਅਦ ਚ ਵੀ ਬੀਜਦੇ ਆ।
ਜਦੋਂ ਇਹ ਬੀਜ ਕੇ ਸਿੱਟਿਆਂ ਤੱਕ ਲਿਆਂਦੀ, ਪਾਣੀ ਕਿੰਨੇ ਕੁ ਲਾਉਣੇ ਹੋ?
ਪਾਣੀ ਜਿਹੜਾ ਆ ਵੀ ਮੰਨ ਲਓ ਲਾਈਕ ਗੋਲਡ ਆ। ਮੈਂ ਪਾਣੀ ਨੂੰ ਇੱਥੇ ਜਿਹੜਾ ਆਸਟ੍ਰੇਲੀਆ ਦੇ ਵਿੱਚ ਗੋਲਡ ਦੇ ਬਰਾਬਰ ਮਿਲਦਾ।
ਬਰਾਬਰ ਹੀ ਆ ਜੀ।
ਕਣਕ ਇੱਥੇ ਤਾਂ ਆਪਾਂ 30 ਸੈਂਟ ਨੂੰ ਕਿਲੋ ਆ ਫਾਰਮਰ ਤੋਂ ਲੈਂਦੇ, ਤੇ ਜਿਹੜਾ ਆਟਾ ਆ ਉਹ ਅੱਗੇ ਜਾ ਕੇ ਸ਼ੌਪ ਤੇ ਵਿਕ ਰਿਹਾ ਆ ਤਕਰੀਬਨ 1 ਰੁਪਈਏ ਨੂੰ, 1 ਰੁਪਈਏ ਤੋਂ ਵੀ ਜ਼ਿਆਦਾ ਹੈ ਨਾ।
1 ਰੁਪਈਏ ਨੂੰ। ਅੱਗ ਤਾਂ ਸਮਝ ਲਓ ਅਕਤੂਬਰ ਚੜ੍ਹਨ ਤੋਂ ਬਾਅਦ ਫਿਰ ਔਖਾ ਵੀ ਹੋ ਜਾਂਦਾ ਅੱਗ ਲਾਉਣੀ ਅੱਗ।
ਤੇ ਉਹਨਾਂ ਤੋਂ ਪਰਮਿਟ ਲੈ ਕੇ 4 ਵਜੇ ਤੋਂ ਬਾਅਦ ਚ ਆਪਾਂ ਆਫਟਰਨੂਨ ਅੱਗ ਲਾ ਸਕਦੇ ਆ, ਤੇ 11:59 ਤੇ ਅੱਗ ਉਹ ਬੁਝੀ ਹੋਣੀ ਚਾਹੀਦੀ ਖੇਤ ਦੇ ਵਿੱਚੋਂ। ਮੈਂ ਜਿੱਦਾਂ ਤੱਕ ਕਣਕ ਉੱਗੀ ਨਹੀਂ, ਹਾਰਵੈਸਟਿੰਗ ਨਹੀਂ ਹੋਈ, ਮੇਰੇ ਮਨ 'ਚ ਇਹੋ ਹੀ ਰੋਜ਼ ਹੀ ਹੋਣਾ ਵੀ ਕਣਕ ਬੀ ਘੱਟ ਪਾਇਆ,
ਬੀਜੇ ਜਿਹੜਾ 35 ਕਿਲੋ ਵੱਢਾਂਗੇ ਕੀ?
ਵੱਢਾਂਗੇ ਕੀ। ਪਰ ਭਾਜੀ ਵੀ ਡਰਾਈ ਏਰੀਏ ਦੀ ਕਣਕ, ਉਹਨੂੰ ਕੋਈ ਖਰਚਾ ਨਹੀਂ ਕੀਤਾ, ਉਸ ਸਾਲ ਉਹ 4 ਟਨ ਹੈਕਟੇਅਰ ਦੀ ਕਣਕ ਜਿਹੜੀ ਡਰਾਈ ਏਰੀਏ ਦੀ ਨਿਕਲ ਗਈ ਸੀਗੀ।
ਕੋਈ ਨਾ ਕੋਈ ਕਾਲ ਅੰਗੈਰੀ ਹੁੰਦੀ ਆ, ਇੱਥੇ ਵੀ ਕਣਕ 'ਚ ਪੈਂਦੀ ਆ ਕਾਲ ਅੰਗੈਰੀ।
ਹਾਂਜੀ, ਇੱਥੇ ਭਾਜੀ ਵੀ ਇਹ ਜ਼ਿਆਦਾ ਲੇਟ ਨਹੀਂ ਕਰਦੇ, ਇੱਥੇ ਜਿੱਦਾਂ ਟਰਾਈ ਕਰਦੇ ਹਾਂ ਆਪਾਂ ਪਹਿਲਾਂ ਹੀ ਬਿਮਾਰੀ ਨੂੰ ਫੜਨੇ ਦੀ।
ਪੇਂਡੂ ਆਸਟ੍ਰੇਲੀਆ ਚੈਨਲ ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਬਾਈ ਰੁਮੇਲ ਸਿੰਘ ਆ ਸਾਡੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਬਾਈ ਜੀ ਦੇ ਜਿਹੜਾ ਖੇਤ ਦਾ ਟੂਰ ਚੱਲ ਰਿਹਾ, ਵੱਖੋ ਵੱਖਰੀਆਂ ਚੀਜ਼ਾਂ ਦੀ ਜਾਣਕਾਰੀ ਲੈ ਰਹੇ ਆ, ਕਿਉਂਕਿ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਵੀ ਬਾਈ ਜੀ ਹਰ ਉਹ ਫਸਲ ਕਰ ਰਹੇ ਆ ਜਿੰਨਾ 'ਚ ਤੁਹਾਡਾ ਇੰਟਰਸਟ ਆ, ਚਾਹੇ ਉਹ ਕਣਕ ਹੋ ਗਈ, ਝੋਨਾ ਹੋ ਗਿਆ, ਕਪਾਹ ਹੋ ਗਈ ਤੇ ਚਾਹੇ ਸਰ੍ਹੋਂ ਹੋ ਗਈ। ਫਰਕ ਇੰਨਾ ਵੀ ਇੱਥੇ ਆਪਣੇ ਨਰਮਾ ਕਪਾਹ, ਇੱਥੇ ਕੱਲੀ ਕਪਾਹ ਕਹਿ ਦਿੰਦੇ ਆ, ਝੋਨਾ ਚਲੋ ਹੈਗਾ ਹੀ ਹੈਗਾ, ਤੇ ਜੇ ਸਰ੍ਹੋਂ ਦੀ ਥਾਂ ਤੇ ਕਨੋਲਾ ਨੇ ਲੈ ਲਿਆ। ਪਰ ਆਪੋ ਅੱਡੋ ਅੱਡ ਕੈਟਾਗਰੀ ਤੇ ਗੱਲਬਾਤ ਚੱਲ ਰਹੀ ਆ। ਹੁਣ ਵਾਰੀ ਆ ਗਈ ਕਣਕ ਦੀ, ਕਿਉਂਕਿ ਜਦੋਂ ਖੇਤ ਕਣਕ ਦੇ ਚ ਆ ਗਏ ਤਾਂ ਕਣਕ ਬਾਰੇ ਗੱਲ ਚੱਲਣੀ ਆ। ਕਣਕਾਂ ਦੀ ਜਿਹੜੀ ਅੱਜ ਆਸਟ੍ਰੇਲੀਆ ਦੇ ਵਿੱਚ ਪੋਜੀਸ਼ਨ ਇਹ ਆ ਵੀ ਜੇ ਜੀ ਕਣਕ ਤੁਹਾਡੀ ਫਰਵਰੀ ਮਹੀਨੇ ਦੇ ਵਿੱਚ ਹੁੰਦੀ ਆ, ਜਨਵਰੀ ਫਰਵਰੀ ਵਿੱਚ, ਉਹੇ ਜੀ ਕਣਕ ਅੱਜ ਉਸ ਦੌਰ 'ਚ ਆ।
ਉਸ ਦੌਰ 'ਚ
ਹਾਂਜੀ, ਸਿੱਟੇ ਕੱਢੇ ਨਹੀਂ ਹਜੇ ਕਿਸੇ ਕਿਤੇ, ਬਹੁਤ ਘੱਟ ਆ, ਤੇ ਪਰ ਹਰੀ ਕਚਾਰ ਆ ਤੇ ਬਹੁਤ ਸੋਹਣੀ ਕਣਕ ਆ ਜਿਹੜੀ ਉਹ ਖੜੀ ਆ।
ਬਹੁਤ ਕਲੋਜ਼ ਹੈ ਜੀ।
ਇੱਥੇ ਕਣਕ ਆ ਜਿਹੜੀ ਗਰੇਵਾਲ ਫਾਰਮ ਤੇ, ਜਿਵੇਂ ਆਪਾਂ ਬਰਾਨੀ ਕਣਕ ਦੀ ਗੱਲ ਕੀਤੀ, ਇੱਥੇ ਕਣਕ ਪਾਣੀ ਵਾਲੀ ਹੁੰਦੀ ਹੈ, ਪ੍ਰੋਪਰ ਪਾਣੀ ਲਾ ਕੇ ਕੀਤਾ ਜਾਂਦਾ। ਸੋ ਇਹ ਸਾਰੇ ਪ੍ਰੋਸੈਸ ਨੂੰ ਆਪਾਂ ਸਮਝਣਾ ਵੀ ਆਪਾਂ ਤਾਂ ਕੰਪੇਅਰ ਕਰਨੀ ਹੁੰਦੀ ਹੈ ਹਰ ਗੱਲ ਸਾਡੀ ਬੈਕ ਇਨ ਪੰਜਾਬ 'ਚ ਕੀ ਆ ਤੇ ਇੱਥੇ ਕੀ ਆ। ਸੋ ਉਸ ਢੰਗ ਨਾਲ ਆਪਾਂ ਇਹ ਗੱਲਬਾਤ ਬਾਈ ਹੋਰਾਂ ਤੋਂ ਸਮਝਣੀ ਆ। ਸੋ ਬਾਈ ਜੀ, ਇਹਨੂੰ ਵੀ ਆਪਾਂ ਨੂੰ ਸਟੈਪ ਬਾਏ ਸਟੈਪ ਤੁਸੀਂ ਸਾਡੇ ਜਿਹੜੇ ਦਰਸ਼ਕ ਆ ਉਹਨਾਂ ਨੂੰ ਉਧੇੜ ਕੇ ਦੱਸੋ। ਹੁਣ ਕਣਕ ਜਦੋਂ ਤੁਸੀਂ ਬੀਜਦੇ ਹੋ, ਉਹ ਪਹਿਲਾਂ ਉਸ 'ਚ ਕੋਈ ਫਸਲ ਲਈ ਹੁੰਦੀ ਹੈ ਕਿ ਵਾਹਣ ਸਾਵਾਂ ਹੁੰਦਾ ਉਹ?
ਇਹ ਜੀ ਦੋਨੇ ਤਰ੍ਹਾਂ ਹੀ ਹੋ ਸਕਦਾ, ਵਾਹਣ ਸਾਵਾਂ ਵੀ ਹੋ ਸਕਦਾ ਆ ਤੇ ਜਿਹੜੀ ਪਹਿਲਾਂ ਆ ਵੀ ਕਣਕ ਝੋਨੇ ਦੇ ਵੱਢ ਵੀ ਬੀਜਦੇ ਆ ਤੇ ਕਪਾਹ ਤੋਂ ਬਾਅਦ ਚ ਵੀ ਬੀਜਦੇ ਆ।
ਹੂੰ ਹੂੰ
ਠੀਕ ਹੈ ਜੀ, ਇਹ ਡਿਪੈਂਡ ਕਰਦਾ ਵੀ ਕੁਛ ਕਈ ਵਾਰੀ ਸਨਮਾ ਹੁੰਦਾ ਵਾਹਣ, ਜਿੱਦਾਂ ਇਹ ਜਿਹੜਾ ਐਤਕੀ ਇਹ ਸਨਮਾ ਵਾਹਣ ਸੀਗਾ, ਇਹਨੂੰ ਆਪਾਂ ਕੀ ਕਰਦੇ ਆ ਵੀ ਜ਼ਮੀਨ ਤਿਆਰ ਕਰਕੇ ਪ੍ਰੀ ਵਾਟਰਿੰਗ ਇੱਥੇ ਕਹਿੰਦੇ, ਜਿੱਦਾਂ ਆਪਾਂ ਇੰਡੀਆ 'ਚ ਰੌਣੀ ਕਹਿੰਦੇ, ਰੌਣੀ ਕਰ ਦਿੰਦੇ ਆ।
ਹੂੰ ਹੂੰ ਰੌਣੀ ਕਰਦੇ
ਉਹ ਤਕਰੀਬਨ ਇੱਕ ਤੋਂ ਇੱਕ ਮਹੀਨਾ ਜਾਂ 5 ਵੀਕਾਂ ਪਹਿਲਾਂ ਰੌਣੀ ਕਰ ਦਿੰਦੇ ਆ ਵੀ ਓਨੇ ਚਿਰ 'ਚ ਵੀ ਮੰਨ ਲਓ ਜ਼ਮੀਨ ਜਿਹੜੀ ਮੰਨ ਲਓ ਡਰਾਈ ਹੋ ਜਾਵੇ, ਟਰੈਕਟਰ ਜਾਣ ਜੋਗਾ ਹੋ ਜਾਵੇ।
ਬੱਤ ਆਉਣ ਤੇ 5 ਹਫ਼ਤੇ ਲੱਗ ਜਾਂਦੇ ਆ, ਸਾਡੇ ਤਾਂ ਚੌਥੇ ਦਿਨ ਬੱਤ ਆ ਜਾਂਦੀ ਆ।
ਬੱਤ ਆਉਣ 'ਤੇ, ਹਾਂਜੀ, ਬੱਤ ਆਉਣ 'ਤੇ 5 ਹਫ਼ਤੇ। ਹਾਂ, ਨਹੀਂ ਇੱਥੇ ਨਹੀਂ, ਇੱਥੇ ਜਿੱਦਾਂ ਵੀ ਮੰਨ ਲਓ ਆਪਾਂ ਜਿਹੜਾ ਪ੍ਰੀ ਵਾਟਰਿੰਗ ਆ ਉਹ ਮਾਰਚ ਐਂਡ 'ਚ ਕਰਦੇ ਆ ਅਤੇ ਮਈ ਦੀ ਜਿਹੜੀ ਆ ਵੀ ਮੰਨ ਲਓ ਤਕਰੀਬਨ 10-15 ਤਰੀਕ ਤੋਂ ਬਿਜਾਈ ਜਿਹੜੀ ਆ ਪਾਣੀ ਵਾਲੀ ਕਣਕ ਦੀ ਸ਼ੁਰੂ ਹੁੰਦੀ ਆ।
ਹੂੰ ਹੂੰ
ਉਹ ਪ੍ਰੀ ਵਾਟਰਿੰਗ ਭਾਜੀ ਇਸ ਕਰਕੇ ਪਹਿਲਾਂ ਕਰਦੇ ਆ, ਹੋ ਸਕਦਾ ਵੀ 20 ਕੁ ਦਿਨਾਂ ਦੇ ਵਿੱਚ, 3 ਵੀਕਾਂ ਦੇ ਵਿੱਚ ਵੀ ਬੱਤ ਆ ਜਾਵੇ। ਬਾਰਿਸ਼ ਦਾ ਕੋਈ ਪਤਾ ਨਹੀਂ ਹੁੰਦਾ ਮੌਸਮ ਦਾ, ਜੇ ਬਾਰਿਸ਼ ਆ ਗਈ ਤਾਂ ਮੁੜ ਕੇ ਫਿਰ ਖੇਤ ਦੇ ਵਿੱਚ ਐਂਟਰੀ ਨਹੀਂ ਹੋਣੀ।
ਹੂੰ
ਜਦੋਂ ਵੀ ਮੰਨ ਲਓ ਮਾਰਚ ਐਂਡ ਤੋਂ ਬਾਅਦ 'ਚ ਅਪ੍ਰੈਲ ਆਉਂਦਾ ਆ ਅਤੇ ਉਦੋਂ ਡੇ ਲਾਈਟ ਸੇਵਿੰਗ ਜਿਹੜਾ ਉਹ ਮਤਲਬ ਹੋ ਜਾਂਦੀ ਆ।
ਹੂੰ ਉਹ ਵੀ ਹੁੰਦੀ ਆ। ਹੂੰ
ਉਹ ਤੋਂ ਲੈ ਕੇ ਵੀ ਮੰਨ ਲਓ ਦਿਨ ਛੋਟੇ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਉਹ ਵੀ ਮੰਨ ਲਓ ਜ਼ਮੀਨ ਨੂੰ ਵੱਤੇ ਆਉਣ ਨੂੰ ਜਾਂ ਡਰਾਈ ਹੋਣ ਨੂੰ ਕਿੱਦਾਂ ਵੀ ਕਹਿ ਲਓ ਟਾਈਮ ਲੱਗਦਾ।
ਹੂੰ ਹੋਰ ਲੰਮਾ ਸਮਾਂ। ਹੂੰ
ਉਹ ਤੋਂ ਬਾਅਦ 'ਚ ਆਪਾਂ ਕੀ ਕਰਨਾ ਵੀ ਮੰਨ ਲਓ ਜਿੰਨਾ ਘਾਹ ਹੋਵੇ ਉਹ ਵੀ ਉੱਗ ਪੈਂਦਾ, ਜਿਹੜਾ ਘਾਹ ਆ ਉਹਨੂੰ ਸਪਰੇਅ ਕਰ ਦੇਣੀ ਰਾਉਂਡ ਅਪ।
ਹੂੰ ਹੂੰ
ਰਾਉਂਡ ਅਪ ਕਰਕੇ ਸਾਰਾ ਵੀ ਮੰਨ ਲਓ ਘਾਹ ਜਿਹੜਾ ਖਤਮ ਹੋ ਜਾਣਾ ਅਤੇ ਆਪਾਂ ਉਹਨੂੰ ਵੀ ਮੰਨ ਲਓ ਡਰਿਲ ਨਾਲ ਹੀ ਕਣਕ ਕੇਰ ਦਿੰਦੇ ਹਾਂ, ਵੀ ਜਿੱਦਾਂ ਹੁਣ ਆਪਣੇ ਜ਼ੀਰੋ ਡਰਿਲ ਕਹਿੰਦੇ ਜਾਂ ਇੱਥੇ ਜਿਹੜੀ ਡਬਲ ਡਿਸਕ ਆ ਸੀਡਰ, ਉਹਦੇ ਨਾਲ ਕੇਰ ਦੇਣੀ ਆ, ਨਾਲ ਹੀ ਖਾਦ, ਨਾਲ ਹੀ ਸੀਡ।
ਹੂੰ ਹੂੰ
ਉਹ ਤੋਂ ਬਾਅਦ 'ਚ ਜਿੱਦਾਂ ਵੀ ਰੱਬ ਅੱਗੇ ਅਰਦਾਸ ਹੁੰਦੀ ਆ ਹਮੇਸ਼ਾ ਹੀ, ਤੁਹਾਨੂੰ ਪਤਾ ਵੀ ਫਾਰਮਰ ਦੀ ਜਾਂ ਖੇਤੀਬਾੜੀ ਵਾਲੇ ਬੰਦੇ ਦੀ, ਮਹਾਰਾਜ 5-10 ਮੀਲ, 5-10 ਮੀਲ ਪਾ ਦਿਓ, ਓਨੇ ਕੁ ਨਾਲ ਮੋਇਸਚਰ ਉੱਪਰੋਂ ਹੋ ਜਾਵੇ ਤਾਂ ਉਹ ਥੱਲੇ ਵਾਲਾ ਮੋਇਸਚਰ ਜਿਹੜਾ ਆ ਉਹ ਇੱਕ ਦੂਜੇ ਨਾਲ ਵੀ ਮਤਲਬ ਮਿਲ ਜਾਏ।
ਹੂੰ ਉਹ ਤੇ ਡੋਰੀਆਂ ਹੁੰਦੀਆਂ ਮਿਲ ਜੇ।
ਅਤੇ ਉਹ ਤੋਂ ਬਾਅਦ 'ਚ ਉਹ ਕਣਕ ਜਾਂ ਉੱਗ ਪੈਂਦੀ ਆ। ਉਹ ਤੋਂ ਬਾਅਦ 'ਚ ਇਹ ਹੁੰਦਾ ਆ ਵੀ ਜਦੋਂ ਕਣਕ ਉੱਗ ਪਈ ਆ ਅਤੇ ਪਹਿਲਾਂ ਦੇਖੀਦਾ ਵੀ ਬਾਰਿਸ਼ ਆਉਣ ਵਾਲੀ ਖਾਦ ਪਾ ਦੇਣੀ ਯੂਰੀਆ। ਜਿੱਦਾਂ ਜਿੱਦਾਂ ਵੀ ਮੰਨ ਲਓ ਜਿੰਨੀ ਅਰਲੀ ਖਾਦ ਪਾ ਦਿਓ ਉਨਾ ਹੀ ਵਧੀਆ ਆ, ਜਿੰਨਾ ਲੇਟ ਹੁੰਦਾ ਜਾਂਦਾ ਉੱਦਾਂ। ਹੁਣ ਜਿੱਦਾਂ ਇਹ ਆ, ਹੁਣ ਜਿਹੜੀ ਖਾਦ ਪਾਉਣੀ ਆ ਉਹਦਾ ਪ੍ਰੋਟੀਨ ਲਈ ਫਾਇਦਾ ਆ, ਵੀ ਮਤਲਬ ਉਹਦਾ ਪਲਾਂਟ ਗਰੋ ਹੋਣੇ ਲਈ ਜ਼ਿਆਦਾ ਫਾਇਦਾ ਨਹੀਂ, ਕਿਉਂਕਿ ਹੁਣ ਭਾਜੀ ਤੁਸੀਂ ਦੇਖਦੇ ਆ, ਉਹ ਦੇਖੋ ਚੈਨਲ ਦੇ ਉੱਪਰ ਜਿੱਥੇ ਕਣਕ ਡਰਾਈ ਛੇਤੀ ਹੋ ਜਾਂਦੀ ਆ ਉੱਥੇ ਜਿਹੜਾ ਛਿੱਟਾ ਨਿਕਲਣਾ ਸ਼ੁਰੂ ਹੋ ਗਿਆ, ਇੱਧਰ ਹਲੇ ਘੱਟ ਆ।
ਹੂੰ ਹੂੰ ਹੂੰ
ਅਤੇ ਇਹ ਉਹ ਤੋਂ ਬਾਅਦ 'ਚ ਜੇ ਘਾਹ ਹੋਇਆ ਤਾਂ ਘਾਹ ਦੀ ਸਪਰੇਅ ਇੱਕ ਦੋ ਤਾਂ ਕਰਨੀਆਂ ਪੈਂਦੀਆਂ ਆ।
ਇੱਕ ਮਿੰਟ, ਅੱਗੇ ਜਾਣ ਤੋਂ ਪਹਿਲਾਂ ਨਾ ਮੈਂ ਦੋ ਤਿੰਨ ਕੁ ਗੱਲਾਂ ਇੱਥੇ ਦਰਸ਼ਕਾਂ ਨਾਲ ਕਲੀਅਰ ਕਰਨੀਆਂ ਚਾਹਾਂਗਾ।
ਨੰਬਰ 1 ਤਾਂ ਇਹ ਵੀ ਜਦੋਂ ਮਈ ਦੀ ਗੱਲ ਕਰਦੇ ਆ ਬਾਈ, ਤੇ ਕਈਆਂ ਦੇ ਮਨ 'ਚ ਜਾਊਗਾ ਵੀ ਇਹ ਕਿਹੜੇ ਟਾਈਮਾਂ ਦੀਆਂ ਕਣਕਾਂ ਹੋਊਗੀਆਂ। ਅਸੀਂ ਆਸਟ੍ਰੇਲੀਆ ਦੀ ਧਰਤੀ ਤੇ ਆ, ਆਸਟ੍ਰੇਲੀਆ ਦਾ ਵੈਦਰ ਜਮਾ ਉਲਟਾ ਪੁਲਟਾ ਹੈ, ਬਹੁਤੀ ਦੁਨੀਆ ਨੂੰ ਪਤਾ ਹੁਣ ਕੋਈ ਲੋੜ ਨਹੀਂ, ਪਰ ਕਈ ਵਾਰੀ ਕੋਈ ਦਰਸ਼ਕ ਨਵਾਂ ਜੁੜਦਾ, ਉਹਨੂੰ ਨਹੀਂ ਪਤਾ ਹੁੰਦਾ। ਸਾਡੇ ਜਿਹੜੀ ਗਰਮੀ ਆ ਜਿਹੜੀ ਉਹ ਦਸੰਬਰ ਤੇ ਜਨਵਰੀ, ਜਨਵਰੀ ਦਸੰਬਰ ਮਹੀਨੇ ਜਿਹੜੇ ਗਰਮ ਹੁੰਦੇ ਆ, ਤੇ ਸਾਡੇ ਠੰਡ ਦੇ ਜੂਨ ਜੁਲਾਈ ਮਹੀਨਾ, ਉਲਟਾ ਸਾਡਾ ਵੈਦਰ, ਕਿਉਂਕਿ ਅਸੀਂ ਥੱਲੇ ਵਾਲੇ ਪਾਸੇ ਆ ਸਾਊਥ 'ਚ। ਸੋ ਇੱਕ ਤਾਂ ਇਹ ਗੱਲ ਕਲੀਅਰ। ਦੂਜੀ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਰਾਉਂਡ ਅਪ ਬਾਰੇ ਵੀ, ਬਹੁਤ ਸਾਰੇ ਮੈਨੂੰ ਸਵਾਲ ਆਉਂਦੇ ਆ। ਇੱਥੇ ਬੈਨ ਨਹੀਂ ਹੈ। ਵੈਸੇ ਆਸਟ੍ਰੇਲੀਆ ਬਹੁਤ ਜ਼ਿਆਦਾ ਸਟ੍ਰਿਕਟ ਆ ਕਈ ਕੰਮਾਂ ਦੇ ਵਿੱਚ ਤੇ ਦਵਾਈਆਂ ਦਵਾਈਆਂ ਦੇ ਮਾਮਲੇ 'ਚ, ਪਰ ਰਾਉਂਡ ਅਪ ਦੇ ਮਾਮਲੇ 'ਚ ਇੱਥੇ ਥੋੜ੍ਹੇ ਜਿਹੇ ਇਹ ਵਰਤਨ ਦੇ ਰਹੇ ਆ, ਇਹ ਹਜੇ ਇਹਦੇ 'ਚ ਹੈ ਨਹੀਂ ਬੰਦਿਸ਼। ਤੀਜੀ ਗੱਲ ਜਿਹੜੀ ਬੜੀ ਇੰਪੋਰਟੈਂਟ ਗੱਲ ਆ, ਬਾਈ ਨੇ ਗੱਲ ਕਰਦੇ ਬੜੇ ਸਹਿਜ ਜਿਹੇ ਤਰੀਕੇ ਨਾਲ ਹੀ ਕਹਿ ਗਏ ਗੱਲ ਉਹ, ਤੇ ਮੇਰੇ ਅੰਦਰ ਇੱਕ ਝਰਨਾਹਟ ਨਿਕਲੀ ਉਸ ਗੱਲ ਦੀ, ਤੇ ਮੈਨੂੰ ਸਾਡੇ ਇੱਕ ਕਿਸਾਨ ਦੇ ਸਾਫ਼ ਸੁਥਰੇ ਕੰਮ ਦੀ, ਸਾਫ਼ ਸੁਥਰੇ ਹਿਰਦੇ ਦੀ ਤੇ ਉਹਦੀ ਰੱਬ ਨਾਲ ਮਿਲਦੀਆਂ ਤਾਰਾਂ ਦੀ ਗੱਲ, ਐਵੇਂ ਨਹੀਂ ਇਹਨੂੰ ਬਾਬੇ ਨਾਨਕ ਦਾ ਕਿੱਤਾ ਕਿਹਾ ਜਾਂਦਾ। ਬਾਈ ਜੀ ਬੜੇ ਸਹਿਜ ਹੀ ਕਹਿ ਗਏ। ਫਿਰ ਅਸੀਂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ 5 ਕੁ ਮਿਲ ਮੀਂਹ ਪਾ ਦੇ। ਉਹ ਯਾਰ ਕਿਸੇ ਦੀ ਜ਼ਰੂਰਤ ਪੈਂਦੀ ਹੈ ਰੱਬ ਨਾਲ ਐਂ ਗੱਲ ਕਰਦੀ ਐ ਐਸੇ, ਇਹ ਕਿਸਾਨ ਦੀ ਪੈ ਸਕਦੀ ਆ। ਇਹ ਰੱਬ ਦੇ ਨਾਲ ਜਿਹੜੀਆਂ ਤਾਰਾਂ ਇੱਕ ਉਹ ਕਿਸਾਨ ਹੀ ਜੋੜ ਸਕਦਾ, ਤੇ ਉਹਦੇ ਕੋਲੇ ਮਹਾਰਾਜ ਮੂਹਰੇ ਅਰਦਾਸ ਕਰਕੇ 5 ਮਿਲ ਪਾਣੀ ਮੰਗਦਾ।
ਬਿਲਕੁਲ ਸਾਨ ਜੋ
ਹੋ ਸਕਦਾ ਹੋਰ ਕੋਈ ਅਰਦਾਸ ਕਰਨ ਵਾਲਾ ਕਰੋੜਾਂ ਮਿਲੀਅਨ ਡਾਲਰ ਮੰਗਦਾ ਹੋਵੇ, ਕਾਰਾਂ ਬੱਸਾਂ ਜੀਪਾਂ ਮੰਗਦਾ ਹੋਵੇ, ਅਸੀਂ ਤਾਂ ਮੰਗਿਆ ਵੀ ਕੀ ਰੱਬ ਤੋਂ 5 ਮਿਲ ਮੀਂਹ।
5 ਮਿੰਟ ਬਾਅਦ।
ਸੋ ਇਹ ਬਿਊਟੀ ਹੈ ਜੀ ਕਿਸਾਨੀ ਦੀ। ਇਹ ਕਿਸਾਨੀ ਨਾਲ ਸਾਨੂੰ ਜੋੜੀ ਬੈਠੀ ਅੱਜ ਆਸਟ੍ਰੇਲੀਆ 'ਚ ਬੈਠੇ ਆ, ਤੇ ਅਕਸਰ ਅੱਖਾਂ ਭਰਦੀ ਹੈ ਸਾਡੀ, ਇਹ ਜਿਹੜੀਆਂ ਗੱਲਾਂ ਬੜੀਆਂ ਚੰਗੀਆਂ ਲੱਗਦੀਆਂ ਮੈਨੂੰ। ਸੋ ਬਾਈ ਜੀ ਆਪਾਂ ਇਸ ਗੱਲ ਤੇ ਆ ਗਏ, ਰੌਣੀ ਕਰ ਲਈ, ਕਣਕ ਬੀਜ ਲਈ, ਜ਼ੀਰੋ ਟਿੱਲ ਤੁਸੀਂ ਛਿੱਟਾ ਦੇ ਕੇ ਬੀਜ ਲਈ ਆ, ਤੇ ਜਦੋਂ ਇਹ ਬੀਜ ਕੇ ਸਿੱਟਿਆਂ ਤੱਕ ਲਿਆਂਦੀ, ਪਾਣੀ ਕਿੰਨੇ ਕੁ ਲਾਉਣੇ ਹੋ?
ਬਿਲਕੁਲ। ਪਾਣੀ ਭਾਜੀ ਵੀ ਪਹਿਲਾਂ ਜੇ ਪ੍ਰੀ ਵਾਟਰਿੰਗ ਕਰ ਲਿਆ ਆ, ਉਸ ਤੋਂ ਬਾਅਦ ਚ ਪਾਣੀ ਜਾ ਕੇ ਆਪਾਂ ਅਗਸਤ ਚ ਲਾਉਣਾ ਆ, ਤੇ ਮਤਲਬ ਕਹਿ ਲਓ ਫਿਰ ਫਸਟ ਜਾਂ ਸੈਕੰਡ ਵੀਕ ਅਗਸਤ ਦੇ ਵਿੱਚ ਪਾਣੀ ਲਾਉਣਾ ਇਹਨੂੰ। ਉਹ ਤੋਂ ਪਹਿਲਾਂ ਨਹੀਂ ਪਾਣੀ ਲਾਉਣਾ। ਉਹ ਤੋਂ ਪਹਿਲਾਂ ਆਪਾਂ ਜਿੱਦਾਂ ਤੁਸੀਂ ਜਿਹੜੀ ਗੱਲ ਕਹੀ ਆ, ਰੱਬ ਆਸਰੇ ਆ ਵੀ ਮਤਲਬ ਜਿੰਨੀ ਕੁ ਬਾਰਿਸ਼ ਹੋ ਗਈ ਉਨੀ ਕੁ ਨਾ ਵੀ ਮਤਲਬ ਥੱਲੇ ਗਿੱਲ ਹੁੰਦੀ ਆ, ਉੱਪਰੋਂ ਥੋੜ੍ਹੀ ਜਿਹੀ ਗਿੱਲ ਹੋ ਗਈ ਤਾਂ ਉਨੀ ਕੁ ਨਾ ਚੱਲੀ ਜਾਣੀ ਆ।
ਉਹਦੇ ਨਾਲ ਹਾਂਜੀ। ਹੂੰ ਹੂੰ
ਤੇ ਬਾਕੀ ਜਿੱਦਾਂ ਜੇ ਜ਼ਿਆਦਾ ਵੀ ਮੀਂਹ ਪੈਂਦਾ ਆ, ਫਿਰ ਜਿੱਦਾਂ ਆਪਣਾ ਕਹਿੰਦੇ ਹੁੰਦੇ ਵੀ ਪਾਣੀ 'ਚ ਆ ਗਈ ਕਣਕ, ਇੱਥੇ ਕਹਿੰਦੇ ਵਾਟਰ ਲੌਕ, ਵੀ ਮਤਲਬ ਪਾਣੀ ਬੱਗੀ ਹੋ ਗਈ।
ਹੂੰ ਹਾਂਜੀ।
ਉਦੋਂ ਫਿਰ ਇਹ ਹੁੰਦਾ ਵੀ ਜਿੱਦਣ ਥੋੜ੍ਹੀ ਜਿਹੀ ਡਰਾਈ ਹੋਈ ਉਦਣ ਯੂਰੀਆ ਪਾ ਦਈਏ।
ਹੂੰ ਹੂੰ
ਤੇ ਯੂਰੀਆ ਜਿਹੜੀ ਆ ਵੀ ਮਤਲਬ ਜਦੋਂ ਆਪਾਂ ਪਾਉਂਦੇ ਆ, ਉਦੋਂ ਵੀ ਰੱਬ ਅੱਗੇ ਅਰਦਾਸ ਕਰੀਦੀ, ਰੱਬਾ ਹੁਣ 5 ਤੋਂ 10 ਮੀਲ ਮੀਂਹ ਦੇ ਪਾ ਦੇ, ਜੇ ਮੀਂਹ ਨਾ ਪਿਆ ਤਾਂ ਸਾਡੀ ਜਿਹੜੀ ਵੀ ਮਤਲਬ ਯੂਰੀਆ ਪਾਈ ਹੋਈ ਉਹ ਵੇਸਟ ਆ।
ਫੇਰ ਪਾ ਖੋਰ ਦੇ ਵੇਸਟ ਜਾਊਗੀ।
ਠੀਕ ਹੈ ਜੀ। ਤੇ ਇਸ ਕਰਕੇ ਵੀ ਉਹ ਤੋਂ ਬਾਅਦ ਚ ਅਗਸਤ ਦੇ ਵਿੱਚ ਆਪਾਂ ਪਹਿਲਾ ਪਾਣੀ ਲਾਉਂਦੇ ਆ, ਪ੍ਰੀ ਵਾਟਰਿੰਗ ਤੋਂ ਬਾਅਦ 'ਚ ਪਹਿਲਾ ਪਾਣੀ ਉਹਨੂੰ ਕਹਿੰਦੇ ਆ।
ਹੂੰ
ਤੇ ਉਹ ਤੋਂ ਬਾਅਦ 'ਚ ਜਿੱਦਾਂ ਡਿਪੈਂਡ ਕਰਦਾ ਵੈਦਰ 'ਤੇ, ਦੋ ਪਾਣੀ ਤਾਂ ਚਾਹੀਦਾ ਹੀ ਆ ਜੇ ਵਧੀਆ ਆਪਾਂ ਯੀਲਡ ਕੱਢਣੀ ਆ ਵੀ 7-8 ਟਨ ਹੈਕਟੇਅਰ ਦੀ।
ਹੂੰ ਹੂੰ
ਜੇਕਰ ਮੈਂ ਮੰਨ ਲਓ ਕਈ ਵਾਰੀ ਮੌਸਮ ਜ਼ਿਆਦਾ ਡਰਾਈ ਹੋਵੇ, ਫਿਰ ਤਿੰਨ ਪਾਣੀ ਵੀ ਲੱਗ ਜਾਂਦੇ ਆ।
ਹੂੰ
ਪਹਿਲਾ ਪਾਣੀ ਅਗਸਤ ਦੇ ਵਿੱਚ, ਦੂਜਾ ਰਫਲੀ ਕਹਿ ਲਓ ਸਤੰਬਰ ਦੇ ਵਿੱਚ, ਤੀਸਰਾ ਪਾਣੀ ਅਕਤੂਬਰ ਦੇ ਵਿੱਚ।
ਪਰ ਉਹ ਡੇਟਾਂ ਕੋਈ ਫਿਕਸ ਨਹੀਂ ਹੈਗੀਆਂ, ਉਹ ਵੈਦਰ ਦੇ ਨਾਲ ਆ ਡਿਪੈਂਡ ਕਰਦਾ।
ਵੈਦਰ ਦੇ ਨਾਲ ਹੀ ਇੱਥੇ ਦੱਸ ਦਈਏ ਮੀਂਹ ਵੀ ਆ ਜਿਹੜੇ ਇੱਥੇ ਇਹਨਾਂ ਮਹੀਨਿਆਂ 'ਚ ਜੂਨ, ਜੁਲਾਈ, ਅਗਸਤ ਜਿਹੜੇ ਮੀਂਹ ਪੈਂਦੇ ਰਹਿੰਦੇ ਆ ਤੇ ਰੱਬ ਸਾਥ ਦਿੰਦਾ ਰਹਿੰਦਾ ਕਿਤੇ ਨਾ ਕਿਤੇ। ਸੋ ਬਾਈ ਜੀ, ਇਹ ਤੁਸੀਂ ਜੋ 8 ਟਨ ਕਹੀ ਆ, 8 ਤੋਂ 9 ਟਨ ਲਾ ਲਓ ਤੁਸੀਂ ਪਰ ਹੈਕਟਰ ਦੀ, ਤਾਂ ਫਿਰ ਉਹ ਸਮਝ ਲਓ ਵੀ ਝਾੜ ਤਾਂ ਜਿਹੜਾ ਪੰਜਾਬ ਨਾਲੋਂ 50 ਕੁ ਮਣ ਦੇ ਲਾਗੇ ਕਿੱਲੇ ਦੀ ਜਾ ਵੜੀ ਜੇ ਜਾਈਏ ਤਾਂ।
ਪਰ ਹੈਕਟੇਅਰ ਦੇ। ਹਾਂਜੀ, ਇੰਨੀ ਕੁ ਚਾਵੜੀ।
ਹਾਂ, ਫਿਰ ਮੈਚ ਕਰ ਰਹੀ ਆ 40-50 ਮਣੀ ਜੇ ਝੜਦੀ ਉਹ ਅੱਜ ਠੀਕ ਆ, ਅੱਜ 70-80 ਮਣ ਲੈ ਗਏ, ਪਰ ਇੱਥੋਂ ਦਾ ਜਿਹੜਾ ਬਰੋਡ ਦੇ ਵਿੱਚ ਜਾ ਕੇ ਜਦੋਂ ਕਰਦੇ ਆ ਤਾਂ 50 ਮਣ ਥੋੜਾ ਨਹੀਂ ਹੁੰਦਾ ਝਾੜ।
ਹਾਂਜੀ, ਮੈਂ ਹਾਂਜੀ, ਇਹ ਟੌਪ ਐਂਡ ਆ, ਇਹ ਬਾਟਮ ਐਂਡ ਨਹੀਂ ਹੈਗਾ, ਟੌਪ ਐਂਡ ਆ।
ਹੂੰ ਹੂੰ
ਵੀ ਜੇ ਹੁਣ ਆਪਾਂ ਇੱਕ ਹੀ ਪਾਣੀ ਲਾਉਂਦੇ ਆ, ਫਿਰ 5 ਟਨ ਜਿਹੜੀ ਆ, 5 ਤੋਂ 6 ਟਨ ਐਕਸੈਪਟ ਕਰਦੇ ਆ ਆਪਾਂ ਇੱਕ ਪਾਣੀ ਨਾਲ।
ਹੂੰ ਹੂੰ
ਤੇ ਜੇ ਜ਼ਿਆਦਾ ਡਰਾਈ ਵੈਦਰ ਹੋਵੇ ਭਾਜੀ, ਇਹ ਫਿਰ ਬਾਹਲੀ ਵੀ ਜਿੱਦਾਂ ਆਪਾਂ ਮੰਨ ਲਓ ਕਹਿੰਦੇ ਫਿਰ ਬਾਹਲੀ ਬੀਜ ਦਿੰਦੇ ਆ, ਬਾਹਲੀ ਜਿਹੜੀ ਆ ਉਹ ਡਰਾਈ, ਉਹਨੂੰ ਪਾਣੀ ਇੱਕ ਨਾਲ ਵੀ ਮੰਨ ਲਓ ਉਹਦਾ ਚੱਲ ਜਾਂਦਾ ਕੰਮ ਵੀ ਮੰਨ ਲਓ।
ਜਿਉਂ ਜਿਹਨੂੰ ਕਹਿੰਦੇ ਆ ਜੀ ਸਾਡੇ।
ਹਾਂਜੀ, ਜਿਹਨੂੰ ਜੌਂ ਕਹਿੰਦੇ ਆ। ਤੇ ਇਸ ਕਰਕੇ ਵੀ ਉੱਥੇ ਫਿਰ ਗੱਲ ਆ ਗਈ ਵੀ ਮਤਲਬ ਆਪਣਾ ਪਾਣੀ ਕਿੰਨਾ ਆ, ਵੀ ਮਤਲਬ ਕਿੰਨੇ ਨੂੰ ਮਿੱਘ ਆਪਾਂ ਨੂੰ ਮਿਲ ਰਿਹਾ। ਤੇ ਉਹਦੇ ਨਾਲ ਜਿੱਦਾਂ ਹੁਣ ਖਾਦ ਆ, ਯੂਰੀਆ ਆ, ਤਕਰੀਬਨ $980 ਨੂੰ ਟਨ ਆ ਹੁਣ ਵੀ ਮਤਲਬ ਮਿਲ ਰਹੀ, ਉਹ ਵੀ ਭਾਜੀ ਬਲਕ ਦੇ ਵਿੱਚ।
ਹੂੰ ਹੂੰ ਹੂੰ
ਜਿੱਦਾਂ ਜਿਹੜੀ ਬੈਗ ਦੇ ਵਿੱਚ ਆ ਉਹਦਾ $100 ਮੋਰ ਆ, ਵੀ ਮਤਲਬ $100 ਜਿਹੜਾ ਉਹਦਾ ਮਤਲਬ ਬੈਗ ਦਾ ਵੀ ਮਤਲਬ ਐਕਸਟਰਾ ਆ, ਇੰਨੇ ਨੂੰ ਮਿਲ ਰਹੀ ਆ।
ਵੱਧ ਲੱਗੂਗਾ। ਹੂੰ
ਬਾਕੀ ਪਾਣੀ ਕਿੰਨੇ ਨੂੰ ਆ। ਐਤਕੀ ਜਿਹੜੇ ਆ ਵੀ ਮਤਲਬ ਫਾਰਮਰ ਸਾਰੇ ਸਟਰਗਲ ਕਰ ਰਹੇ ਵੀ ਪਾਣੀ ਜ਼ਿਆਦਾ ਮਹਿੰਗਾ ਆ, ਖਾਦਾਂ ਵੀ ਮਹਿੰਗੀਆਂ ਆ।
ਹੂੰ
$300 ਨੂੰ, $275 ਨੂੰ ਡਿਪੈਂਡ ਕਰਦਾ ਵੀ ਆਪਣੇ ਪ੍ਰੋਟੀਨ ਕਿੰਨੇ ਆ।
ਹੂੰ
ਕਣਕ ਜਿਹੜੀ ਆ ਵੀ ਮਤਲਬ ਉਹਦੀ ਮਤਲਬ 280 ਤੋਂ ਲੈ ਕੇ $300 ਤੱਕ ਉਹਦੀ ਪ੍ਰਾਈਸ ਆ।
ਹੂੰ ਹੂੰ ਟਨ ਦੀ।
ਪਰ ਹਾਂਜੀ, ਤੇ ਜੇ ਹੁਣ ਇੰਡੀਆ ਦੇ ਹਿਸਾਬ ਨਾਲ ਦੇਖਿਆ ਜਾਵੇ, ਇੰਡੀਆ ਮੇਰਾ ਖਿਆਲ ਆ ਵੀ ਆਮ ਜਿਹੜੀ ਨੋਰਮਲ ਆ ਕਣਕ ਵੀ $2200-2300 ਨੂੰ ਕੁਆਂਟਲ ਆ, ਤੇ ਰੁਪਈਏ ਨੂੰ, ਸੋਰੀ, 22-2300 ਰੁਪਈਏ ਨੂੰ, ਤਾਂ 22-23 ਹਜ਼ਾਰ ਨੂੰ ਟਨ ਹੋ ਗਏ।
ਰੁਪਈਆਂ ਨੂੰ। ਹੂੰ
ਤਾਂ ਇੱਥੇ ਜੇ ਆਪਾਂ $300 ਦਾ ਵੀ ਹਿਸਾਬ ਲਾਉਂਦੇ ਆ ਤਾਂ ਤਕਰੀਬਨ 16 ਤੋਂ 17 ਹਜ਼ਾਰ ਰੁਪਈਆ ਬਣਦਾ।
ਹੂੰ
ਤੇ ਜਿਹੜੀ ਖਾਦ ਆ ਉੱਥੇ ਜਿੱਦਾਂ ਵੀ ਮਤਲਬ ਜਿਹੜੀ 45 ਕਿਲੋ ਦਾ ਬੈਗ ਹੁਣ ਆਉਂਦਾ ਆ, ਉਹ ਵੀ ਮਤਲਬ ਮੇਰਾ ਖਿਆਲ ਆ ਵੀ ਜੇ ਆਸਟ੍ਰੇਲੀਅਨ ਡਾਲਰ ਦੇ ਵਿੱਚ ਆਪਾਂ ਉਹਨੂੰ ਕਨਵਰਟ ਕਰਦੇ ਆ ਤਾਂ ਮੇਰਾ ਖਿਆਲ ਆ ਵੀ $120-25 ਨੂੰ ਟਨ ਆ ਉੱਥੇ ਖਾਦ।
ਹੂੰ
ਤੇ ਇੱਥੇ ਜਿਹੜੀ ਆ ਵੀ ਮਤਲਬ ਤਕਰੀਬਨ ਕਹਿ ਲਓ ਵੀ $1 ਨੂੰ ਕਿਲੋ, $980 ਨੂੰ ਟਨ ਮਿਲਦੀ ਆ। ਇਸ ਕਰਕੇ ਕੋਸਟ ਬਹੁਤ ਜ਼ਿਆਦਾ ਆ।
ਹੂੰ ਬਹੁਤ ਫਰਕ। ਹੂੰ
ਤੇ ਇਹਨਾਂ ਕੋਈ ਵੀ ਚੀਜ਼ ਆ ਵੀ ਮਤਲਬ ਜਿੱਦਾਂ ਕਣਕ ਆ, ਕਨੋਲਾ ਆ, ਝੋਨਾ ਆ, ਕੋਈ ਵੀ ਆ, ਇਹਨਾਂ ਦਾ ਵੀ ਮਤਲਬ ਪ੍ਰਾਈਸ ਵਧਣੀ ਚਾਹੀਦੀ ਆ। ਇਸ ਟਾਈਮ 'ਤੇ ਫਾਰਮਰ ਸਾਰੇ ਸਟਰਗਲ ਦੇ ਵਿੱਚ ਆ, ਉਹਨਾਂ ਜ਼ਿਆਦਾ ਪ੍ਰੋਫਿਟ ਮਾਰਜਨ ਨਹੀਂ ਰਹਿ ਜਾਂਦਾ, ਵੀ ਬਹੁਤ ਘੱਟ ਜਾਂਦਾ।
ਹੂੰ
ਪਰ ਇੱਥੇ ਇੱਕੋ ਹੀ ਆ ਵੀ ਲਾਰਜ ਸਕੇਲ 'ਤੇ ਆ।
ਹੂੰ
ਹੁਣ ਜਿੱਦਾਂ ਆਪਾਂ ਕਣਕ ਵੀ ਆ, ਆਮ ਫਾਰਮਰ ਦਾ ਵੀ ਆਪਾਂ ਤਾਂ ਬਹੁਤ ਛੋਟਿਆਂ ਦੇ ਵਿੱਚ ਆਉਂਦੇ ਆ, ਵੀ ਮਤਲਬ ਕੋਈ ਵੱਡੇ ਨਹੀਂ ਹੈਗੇ, ਛੋਟਿਆਂ ਦੇ ਵਿੱਚ ਆ ਤੇ ਏਕੜ ਜ਼ਿਆਦੇ ਹੁੰਦੇ ਆ, ਥੋੜ੍ਹਾ ਜਿਹਾ ਪ੍ਰੋਫਿਟ ਹੁੰਦਾ ਤਾਂ ਫਿਰ ਏਕੜ ਜ਼ਿਆਦੇ ਹੋਣ ਦਾ ਕਰਕੇ ਕੁਛ ਨਾ ਕੁਛ ਬਣ ਜਾਂਦਾ।
ਜੀ ਜੀ ਜੀ। ਹੂੰ
ਅਦਰਵਾਈਜ਼ ਪ੍ਰੋਫਿਟ ਜਿਹੜਾ ਆ ਇੱਥੇ ਬਹੁਤ ਮਤਲਬ ਕਹਿ ਲਓ ਮਿਨੀਮਮ ਪ੍ਰੋਫਿਟ ਆ।
ਪਹਿਲਾਂ ਡੀਏਪੀ ਪਾਉਣੇ ਹੋ?
ਹਾਂਜੀ, ਉਹ 150 ਤੋਂ 175 ਕਿਲੋ ਹੈਕਟੇਅਰ ਦੀ, ਵੀ ਮਤਲਬ ਕਿ 150 175 ਜਿੱਦਾਂ ਜੇ ਤੇ ਕਪਾਹ ਦਾ ਆ, ਫਿਰ ਮੰਨ ਲਓ 150 ਕਿੱਲੋ ਨਾਲ ਵੀ ਸਰ ਜਾਂਦਾ।
ਕਿੰਨੀ ਕੁ ਪਾਉਣੇ ਹੋ?
ਜੇ ਝੋਨੇ ਦੇ ਵੱਢ ਪਾਉਣ, ਝੋਨੇ ਤੋਂ ਬਾਅਦ ਚ ਬੀਜਦੇ ਆ, ਤਾਂ ਫਿਰ ਤਕਰੀਬਨ 175 ਕਿਲੋ, 180 ਕਿਲੋ ਹੈਕਟੇਅਰ ਦੀ ਜਿਹੜੀ DAP ਪਾ ਦਈਦੀ ਆ।
ਉਹ ਤਾਂ ਸਾਰਾ ਫਿਰ ਸੇਮ ਹੀ ਆ ਉਧਰਲਾ।
ਉੱਧਰਲੇ।
ਤੇ ਯੂਰੀਆ ਕਿੰਨੇ ਗੱਟੇ ਅੰਦਾਜ਼ਾ?
ਯੂਰੀਆ ਜੀ ਵੀ ਮੰਨ ਲਓ ਜਿਹੜੀ ਹੈਕਟੇਅਰ ਦੇ ਆ, ਇਹ ਤਕਰੀਬਨ ਜੇ ਵਧੀਆ ਆਪਾਂ ਟੌਪ ਐਂਡ ਤੇ ਜਾਣਾ ਆ ਤੇ ਉਹੀ ਵੀ ਮੰਨ ਲਓ 50 ਕੁ ਕਿਲੋ ਝੋਨੇ ਨਾਲੋਂ ਘੱਟ ਵੀ 450 ਕਿਲੋ, 400 ਤੋਂ 450 ਕਿਲੋ ਤੱਕ ਹੈਕਟੇਅਰ ਦੀ ਪਾਉਂਦੇ ਆ। ਹਾਂਜੀ,
ਯੂਰੀਆ ਵੀ ਫਿਰ ਬਰਾਬਰ ਹੀ ਭੇੜ ਲੈਂਦੇ ਆ ਆਪਾਂ, ਘੱਟ ਨਹੀਂ ਹੈਗਾ।
ਬਰਾਬਰੀ ਫੇਰ। ਹਾਂਜੀ ਹਾਂਜੀ ਹਾਂਜੀ।
ਲੇਬਰ ਦਾ ਤਾਂ ਫਿਰ ਕੰਮ ਨਹੀਂ ਕੋਈ ਹੈਗਾ।
ਨਹੀਂ, ਲੇਬਰ ਦਾ ਨਹੀਂ ਜੀ ਕੰਮ। ਵੀ ਮੰਨ ਲਓ ਹੁਣ ਦੇਖੋ ਆਹ ਜਿਹੜਾ ਪਾਣੀ ਦਾ ਸਿਸਟਮ ਆ ਵੀ ਇਹ ਜਿੱਦਾਂ ਵੀ ਮੰਨ ਲਓ ਪਾਣੀ ਆਪਾਂ ਆਉਣਾ ਆ ਵੀ ਇੱਥੇ ਫੱਟੀਆਂ ਪਾ ਕੇ ਵੀ ਮੰਨ ਲਓ ਜਿੱਦਾਂ ਪਾਣੀ, ਹਾਂ ਨੱਕਾ ਆ, ਫੱਟੀਆਂ ਪਾ ਕੇ ਪਾਣੀ ਬਲੌਕ ਕਰ ਦੇਣਾ ਆ, ਠੀਕ ਹੈ ਜੀ।
ਨੱਕਾ ਇਹ।
ਤੇ ਇੱਕ ਜਿਹੜਾ ਵੀ ਮੰਨ ਲਓ ਆਹ ਜਿਹੜੀ ਚੀਜ਼ ਆ ਨਾ, ਇਹਨੂੰ ਟੇਪਾਂ ਲਾਈਆਂ ਆ ਵੀ ਮੰਨ ਲਓ ਜਿੱਦਾਂ ਆਹ ਬਲੂ ਆ, ਆਹ ਵਾਈਟ ਆ, ਆਹ ਬਲੈਕ ਆ, ਠੀਕ ਹੈ ਜੀ।
ਲੈਵਲ ਦੀ। ਹੂੰ ਹੂੰ
ਇਹ ਜਿੱਦਾਂ ਵੀ ਮੰਨ ਲਓ ਇੱਥੇ ਤੱਕ ਜਿਹੜਾ ਇਹਦਾ ਪਾਣੀ ਦਾ ਲੈਵਲ ਆ ਵੀ ਮੰਨ ਲਓ ਇੱਥੇ ਤੱਕ ਰੱਖਣਾ, ਇੱਥੇ ਤੱਕ ਪਾਣੀ ਮੰਨ ਲਓ ਬੇ ਦੇ ਵਿੱਚ ਬਰਾਬਰ ਆਉਂਦਾ ਆ।
ਰੱਖਣਾ ਪਾ। ਹੂੰ
ਜਦੋਂ ਆਪਾਂ ਇੱਥੇ ਕੁ ਦੇਖਣਾ, ਇੱਥੇ ਕੁ ਤੱਕ ਪਾਣੀ ਆ ਗਿਆ, ਇਹਦਾ ਮਤਲਬ ਭਰ ਗਿਆ ਹੋਣਾ ਕਿਆਰਾ।
ਹੂੰ
ਦੂਸਰੇ ਪਾਸੇ ਡਰਾਈਵ ਕਰਕੇ ਆਪਾਂ ਉੱਧਰੋਂ ਵੀ ਦੇਖ ਲੈਣਾ, ਮੇਕ ਸ਼ੋਰ ਵੀ ਮੰਨ ਲਓ ਕਿਆਰਾ ਭਰਿਆ ਆ ਤੇ ਆਉਣਾ ਆ ਉਹਨੂੰ ਵੀ ਮੰਨ ਲਓ ਜਿੱਦਾਂ ਫੱਟੀਆਂ ਲਿਫਟ ਕਰਨ ਨੂੰ ਇੱਕ ਚੁੰਡੀ ਜਿਹੀ ਬਣੀ ਆ, ਕਹਿ ਲਓ ਉਹ ਸ਼ੈੱਡ ਦੇ ਵਿੱਚ ਪਈ ਹੋਣੀ ਆ, ਇੱਥੇ ਖੜ੍ਹ ਕੇ ਫੱਟੀਆਂ ਕੱਢਣੀਆਂ ਤੇ ਪਾਣੀ ਅਗਲੇ ਕਿਆਰੇ ਚੱਲ ਜਾਣਾ ਤੇ ਆਪਾਂ ਡਰਾਈਵ ਕਰਕੇ ਘਰ ਨੂੰ ਚੱਲ ਜਾਣਾ, ਠੀਕ ਹੈ ਜੀ।
ਹੂੰ ਹੂੰ
ਸਿਸਟਮ ਬਹੁਤ ਵਧੀਆ ਆ, ਸਿਸਟਮ ਦੀ ਕੋਈ ਸ਼ੱਕ ਨਹੀਂ।
ਪਰ ਹਜੇ ਵੀ ਤੁਹਾਡਾ ਫੱਟੀਆਂ ਵਾਲਾ ਸਿਸਟਮ ਪੰਜਾਬ ਨਾਲੋਂ ਮਾੜਾ। ਪੰਜਾਬ ਦੇ ਵਿੱਚ ਜਿਹੜੇ ਨੱਕਿਆਂ ਦਾ ਸਿਸਟਮ ਆ ਗਿਆ ਹੁਣ ਇਦੋਂ ਜ਼ਿਆਦਾ ਵਧੀਆ ਆ ਗਿਆ। ਉਹ ਇਕੱਲੀ ਇਕੱਲੀ ਫੱਟੀ ਪਾਉਣ ਦੀ ਲੋੜ ਨਹੀਂ, ਬਹੁਤ ਸਾਰੀਆਂ ਚੀਜ਼ਾਂ ਗਈਆਂ, ਚੱਪਣ ਵਾਲੇ ਆ ਗਏ, ਹੋਰ ਆ ਗਏ, 20 ਕਿਸਮ ਦੀਆਂ ਵੈਰਾਈਟੀਆਂ ਆ ਗਈਆਂ, ਯਾਨੀ ਇੱਕ ਸੈਕਿੰਡ 'ਚ ਹੀ ਹੋ ਜਾਂਦਾ।
ਅੱਛਾ ਜੀ, ਹਾਂਜੀ ਹਾਂਜੀ, ਉਹ
ਤੇ ਤਕਨੀਕ ਆਪਣੇ ਬੰਦਿਆਂ ਨੇ ਤਾਂ ਨਾ, ਮੈਂ ਅੱਗੇ ਕਈ ਵਾਰੀ ਸ਼ੋਅ 'ਚ ਵੀ ਡਿਸਕਸ ਕੀਤੀ ਹੈ ਬਾਈ, ਵੀ ਜਦੋਂ ਆਪਾਂ ਕੰਮ ਕਰਦੇ ਸੀ ਕਈ ਚੀਜ਼ਾਂ ਤਾਂ ਚੱਲ ਮੰਨ ਲੈਂਦੇ ਹਾਂ ਵੀ ਕੋਈ ਕੰਪਿਊਟਰ ਦਾ ਯੁੱਗ ਆ ਜਾਂ ਕੋਈ ਕੈਮਰੇ ਦੀ ਆ ਗਈ, ਵੀ ਇਹਦੇ ਤਾਂ ਮਿਕਸ ਮੈਗਾ ਪਿਕਸਲ ਖੋਜ ਹੋਈ, 2-4 ਤੋਂ ਜਾਂਦੇ ਜਾਂਦੇ 100-200 ਮੈਗਾ ਪਿਕਸਲ ਹੋ ਗਏ।
ਜੀ, ਹਾਂਜੀ ਹਾਂਜੀ
ਪਰ ਹੁਣ ਜਿਹੜੀ ਚੀਜ਼ ਦੀ ਖੋਜ ਆਪਣੇ ਵੇਲੇ ਵੀ ਸੀਗੀ, ਪਰ ਸਾਡੇ ਦਿਮਾਗ 'ਚ ਆਈਡੀਆ ਨਹੀਂ ਆਇਆ।
ਹਾਂਜੀ ਜੀ,
ਹੁਣ ਅੱਜ ਤੁਸੀਂ ਜਾਓਗੇ, ਅਸੀਂ ਉੱਥੇ ਨੱਕੇ ਬੰਦ ਕਰਦੇ, ਮੈਂ ਖੁਦ ਰਾਤ ਨੂੰ 60-60 ਨੱਕੇ ਬੰਦ ਕੀਤੇ ਆ ਕਣਕ ਪਾਣੀ ਲਾਉਂਦੇ ਜਦੋਂ ਉੱਥੇ, ਤਾਂ ਕੱਕੇ ਰੇਤੇ ਦੇ ਵਾਹਣ ਸੀ ਤੇ ਉਹ ਨੱਕਾ ਖੁਰਦਾ ਵੀ ਬੜਾ ਸੀ, ਖੜਦਾ ਹੀ ਨਹੀਂ ਹੁੰਦੀ ਸੀ। ਪਰ ਅੱਜ ਕੀ ਕਰ ਰੱਖਿਆ, ਮੈਂ ਜਾਂਦਾ ਉੱਥੇ ਖੇਤ ਤਾਂ ਸਭ ਨੇ ਨਾ ਪਾਈਪ ਦੱਬ ਰੱਖੀ 4 ਇੰਚੀ, ਮੂਹਰੇ ਗੱਟਾ ਬੰਨ੍ਹ ਰੱਖਿਆ ਤੇ ਗੱਟੇ ਵਿੱਚ ਦੀ ਪਾਣੀ ਜਾ ਜਾਂਦਾ, ਮੁੜ ਕੇ ਗੱਟਾ ਚੱਕ ਕੇ ਉੱਤੇ ਇੱਟ ਧਰ ਦਿੰਦੇ, ਕਹੀ ਵੀ ਨਹੀਂ ਲੈ ਕੇ ਜਾਂਦੇ ਖੇਤ ਪਾਣੀ ਲਾਉਣ ਵਾਸਤੇ।
ਹਾਂਜੀ ਹਾਂਜੀ ਹਾਂਜੀ।
ਸੋ ਉਵੇਂ ਤਕਨੀਕ ਦਾ ਖੈਰ ਪਸਾਰਾ ਉੱਥੇ ਵੀ ਹੋ ਰਿਹਾ, ਦਿਮਾਗ ਦੇ ਨਾਲ ਕਰ ਰਹੇ ਆ।
ਇੱਥੇ ਭਾਜੀ ਇੱਕ ਚੀਜ਼ ਮੈਂ ਹੋਰ ਐਡ ਕਰ ਦਿੰਦਾ, ਆਹ ਜਿਹੜੇ ਨੱਕੇ ਆ ਇਹ ਬਰੂਨੋ ਆਲਟਨ ਆ, ਇੱਥੇ ਕੰਪਨੀ ਜਿਹੜੀ ਉਹ ਬਣਾਉਂਦੀ ਆ, ਉਹਨਾਂ ਨੇ ਹਾਲੇ ਇਹ ਟੈਕਨੀਕ ਨਹੀਂ ਕੱਢੀ।
ਹੂੰ
ਮੇਰੀ ਗੱਲ ਹੋਈ ਸੀਗੀ ਜਦੋਂ ਆਪਾਂ ਨਾ ਗ੍ਰਿਫਿਥ ਤੋਂ ਸ਼ੈਪਟਨ ਨੂੰ ਜਾਂਦੇ ਆ ਤੇ ਟੱਕਣਵਾਲ ਤੋਂ ਅੱਗੇ ਜਾ ਕੇ, ਹੁਣ ਮੇਰੇ ਦਿਮਾਗ 'ਚ ਨਹੀਂ ਆ ਰਿਹਾ ਵੀ ਉਹ ਛੋਟਾ ਜਿਹਾ ਟਾਊਨ ਆ, ਉਹਦਾ ਕੀ ਨਾਂ ਆ, ਉੱਥੇ ਉਹਨਾਂ ਦੀ ਕੰਪਨੀ ਦਾ ਨਾਂ ਹੈਗਾ ਪੈਡਮਨ ਸਟਾਪ।
ਹੂੰ ਹੂੰ
ਪੈਡਮਨ ਸਟਾਪ ਵਾਲਿਆਂ ਦੇ ਜਿਹੜੇ ਆ ਵੀ ਮੰਨ ਲਓ ਤੁਸੀਂ ਕਹਿੰਦੇ ਨਾ, ਉਹਨਾਂ ਦੇ ਜਿਹੜੇ ਆ ਵੀ ਮੰਨ ਲਓ ਇੱਥੇ ਉਹਨਾਂ ਨੇ ਫਰੇਮ ਬਣਾਇਆ ਆ, ਫਰੇਮ ਦੇ ਨਾਲ ਵੀ ਉਹ ਤਰਪਾਲ ਜਿਹੀ ਆ ਬਹੁਤ ਸਟਰੋਂਗ ਆ, ਉਹ ਜਿੱਦਾਂ ਵੀ ਮੰਨ ਲਓ ਲਾ ਦਿੰਦੇ ਆ, ਉਹ ਲਾ ਕੇ ਤਾਂ ਫੋਨ 'ਤੇ ਮੰਨ ਲਓ ਜਾਂ ਸੈੱਟ ਕਰ ਦੇਣਾ ਵੀ ਜਦੋਂ ਇੰਨਾ ਪਾਣੀ ਵੀ ਇਹ ਬੇ ਦੇ ਵਿੱਚ ਹੋ ਗਿਆ ਤਾਂ ਉਹਨੇ ਆਟੋਮੈਟਿਕਲੀ ਡਰੋਪ ਹੋ ਜਾਣਾ।
ਹੂੰ
ਉਹਦੀ ਕੋਟੇਸ਼ਨ ਲਈ ਸੀਗੀ ਭਾਜੀ ਉਦੋਂ, ਮੇਰਾ ਖਿਆਲ ਦੋਨੋਂ ਫਾਰਮਾਂ ਦਾ ਮੇਰਾ ਖਿਆਲ ਉਹਨਾਂ 2 ਤੋਂ 2.25 ਲੱਖ ਡਾਲਰ ਦੀ ਕੋਟੇਸ਼ਨ ਦਿੱਤੀ ਸੀ ਵੀ ਜੇ ਸਾਰਾ ਆਟੋਮੋਟਿਵ ਕਰਨਾ।
ਹੂੰ
ਅਤੇ ਉਹ ਫਿਰ ਉਦੋਂ ਕਰਵਾਉਣ ਦਾ ਪਹਿਲਾਂ ਸੀਗਾ, ਪਰ ਜਦੋਂ ਕੋਵਿਡ ਆਇਆ, ਕੋਵਿਡ ਤੋਂ ਬਾਅਦ 'ਚ ਸਾਰਿਆਂ ਦੀ ਜਿੱਦਾਂ ਵੀ ਮੰਨ ਲਓ ਕਹਿ ਲਓ ਅਪਸ ਐਂਡ ਡਾਊਨ ਚਲੇ ਗਏ ਸਾਰੇ ਬੰਦੇ। ਜਦੋਂ ਕੋਵਿਡ ਆਇਆ, ਇਹ ਕਹਿੰਦੇ ਸੀ ਪ੍ਰਾਪਰਟੀ ਨੂੰ ਕਿਸੇ ਨੂੰ ਪੁੱਛਣਾ ਨਹੀਂ, ਇਹ ਕੀ ਕਰਾਂਗੇ।
ਹੂੰ ਹੂੰ ਹੂੰ
ਮੈਂ ਤੁਹਾਨੂੰ ਹੋਰ ਇੱਕ ਗੱਲ ਇੱਥੇ ਐਡ ਕਰਦੇ ਹਾਂ ਵੀ ਉਦੋਂ ਉਸ ਫਾਰਮ ਦਾ ਸਾਡਾ ਸੌਦਾ ਹੋਇਆ ਸੀਗਾ ਅਤੇ ਸਾਡਾ ਜਿਹੜਾ ਵਕੀਲ ਆ ਉਹ ਵੀ ਕਹਿੰਦਾ ਸੀਗਾ, ਕਹਿੰਦਾ ਵੀ ਮੰਨ ਲਓ ਸੋਲਿਸਿਟਰ ਜਦੋਂ ਉਹਦੇ ਕੋਲ ਕੰਟਰੈਕਟ ਗਿਆ, ਉਹ ਕਹਿੰਦਾ ਵੀ ਪਹਿਲਾਂ ਕਹਿੰਦਾ ਬੁਸ਼ ਫਾਇਰ, ਫਿਰ ਕਹਿੰਦਾ ਵੀ ਮੰਨ ਲਓ, ਸੋਰੀ, ਪਹਿਲਾਂ ਡਰਾਊਟ 2019 ਦੇ ਵਿੱਚ, ਫਿਰ 2019 ਦੇ ਵਿੱਚ ਆਪਣੇ ਬੁਸ਼ ਫਾਇਰ ਹੋਇਆ ਸੀ।
ਹੂੰ ਜੀ ਹੂੰ
ਹਾਲੇ ਬੁਸ਼ ਫਾਇਰ ਚੱਲ ਰਿਹਾ ਸੀਗਾ ਤਾਂ ਚਾਈਨਾ ਦੇ ਵਿੱਚ ਕੋਵਿਡ ਸਟਾਰਟ ਹੋ ਗਿਆ।
ਕੋਵਿਡ ਸ਼ੁਰੂ ਹੋ ਗਿਆ।
ਅਤੇ ਉਹ ਕਹਿੰਦਾ ਵੀ ਇੰਨੀਆਂ ਚੀਜ਼ਾਂ ਦਾ ਸਾਹਮਣਾ ਕਰ ਰਹੇ ਤਾਂ ਤੁਸੀਂ ਵੀ ਮਤਲਬ ਹੋਰ ਫਾਰਮ ਦਾ ਸੌਦਾ ਕਰਕੇ ਅੱਜ ਸਾਈਨ ਕਰਨ ਨੂੰ ਤਿਆਰ ਬੈਠੇ ਆ, ਵੀ ਇਹ ਮਤਲਬ ਕਿੱਦਾਂ ਇਹਨੂੰ ਅਫੋਰਡ ਕਰੋਗੇ? ਅਸੀਂ ਦੋਨੇ ਜਣੇ ਸੀਗੇ, ਮੈਂ ਅਤੇ ਮੇਰੀ ਵਾਈਫ। ਐਵੇਂ ਕਹੀਏ ਵੀ ਮੇਰੀ ਵਾਈਫ ਦਾ ਬਹੁਤ ਵੱਡਾ ਹੌਸਲਾ ਆ ਵੀ ਇੱਦਾਂ ਦਾ ਪਰਿਵਾਰ ਹਰ ਇੱਕ ਨੂੰ ਮਿਲੇ।
ਹੂੰ
ਕਹਿੰਦੇ ਵੀ ਪਾਠ ਕਰਕੇ ਕਹਿੰਦੇ ਵੀ ਸਾਈਨ ਕਰੋ, ਕੋਈ ਗੱਲ ਨਹੀਂ, ਜੋ ਬਾਬੇ ਨਾਨਕ ਨੇ ਕਰਨਾ ਕਰਨਾ, ਇਹਦੀਆਂ ਗੱਲਾਂ ਨਹੀਂ ਸੁਣਨੀਆਂ।
ਹਾਂ ਹਾਂ ਹਾਂ
ਕਹਿੰਦੇ ਸਾਈਨ ਕਰੋ ਤਾਂ ਆਪਾਂ ਘਰ ਨੂੰ ਚੱਲੀਏ। ਚਲੋ ਜੀ, ਅਸੀਂ ਕਿਹਾ ਵੀ ਨਹੀਂ ਠੀਕ ਹੈ, ਜੋ ਮਹਾਰਾਜ ਕਰੂ ਠੀਕ ਆ।
ਹੂੰ ਹੂੰ
ਪਰ ਉਹ ਤੋਂ ਬਾਅਦ 'ਚ ਫਿਰ ਸਮਾਂ ਥੋੜ੍ਹਾ ਜਿਹਾ ਬਦਲ ਗਿਆ ਅਤੇ ਉਹ ਤੋਂ ਬਾਅਦ 'ਚ ਕਾਫੀ ਮੀਂਹ ਮੂੰਹ ਵੀ ਪੈ ਗਏ ਅਤੇ 2-4 ਸਾਲ ਫਿਰ ਠੀਕ ਲੱਗ ਗਏ।
ਹੂੰ
ਪਰ ਹੁਣ ਜਿਹੜੀ ਮਹਿੰਗਾਈ ਜ਼ਿਆਦਾ ਵੱਧ ਗਈ ਵੀ ਮੰਨ ਲਓ ਪ੍ਰੋਫਿਟ ਇੰਨਾ ਹੈ ਨਹੀਂ ਗਾ ਕਰਵਾਉਣ ਨੂੰ, ਇਹ ਸਾਰਾ ਕੁਝ ਜੀਅ ਕਰਦਾ ਭਾਜੀ ਵੀ ਸਾਰਾ ਕੁਝ ਹੋਵੇ ਅਤੇ ਆਟੋ ਹੋਵੇ ਸਾਰਾ ਕੁਛ।
ਹੂੰ ਹੂੰ ਆਟੋ ਹੋਵੇ ਸਾਰਾ।
ਹੁਣ ਕਿਸੇ ਨੂੰ ਵੀ ਰਾਤ ਨੂੰ ਜਾਂ ਦਿਨੇ ਵੀ ਮੰਨ ਲਓ ਪਾਣੀ ਦਾ ਕਰਕੇ ਭੱਜਣਾ ਪੈਂਦਾ, ਉਹ ਥੋੜ੍ਹਾ ਜਿਹਾ ਔਖਾ ਆ। ਪਰ ਹੁਣ ਕੀ ਕਰੀਏ ਵੀ ਮੰਨ ਲਓ ਇੰਨਾ ਪ੍ਰੋਫਿਟ ਮਾਰਜਨ ਨਹੀਂ ਕਹੀਦਾ ਵੀ ਜਿਹੜਾ ਇੱਥੇ 2-2.5 ਲੱਖ ਇਨਵੈਸਟ ਕਰਨਾ, ਕਿਸੇ ਹੋਰ ਥਾਂ ਜਾਂ ਕਿਸ਼ਤ ਦੇਵਾਂਗੇ ਜਾਂ ਹੋਰ ਕਰਾਂਗੇ ਨਾ।
ਹੂੰ ਬਿਲਕੁਲ ਬਿਲਕੁਲ।
ਇਹ ਆ।
ਪਰ ਇਹ ਤੁਸੀਂ ਹੁਣ ਜਿਹੜੀ ਰਾਤ ਨੂੰ ਭੱਜਣ ਦੀ ਗੱਲ ਆਈ, ਇੱਥੇ ਪਾਣੀ ਤਾਂ ਜਾਂਦਾ ਨਹੀਂ, ਨਾ ਟਰਾਂਸਫਰ ਸੜੇ, ਨਾ ਬਿਜਲੀ ਜਾਵੇ ਤੇ ਨਾ ਕੋਈ ਉਹ ਜੇ ਤਾਂ ਕੋਈ ਦਿੱਕਤ ਨਹੀਂ, ਜਾਂ ਕੋਈ ਘੰਟੇ ਵੀ ਨਹੀਂ ਫਿਕਸ ਹੋਏ ਵੀ ਇੰਨੇ ਤੋਂ ਇੰਨੇ ਮੋਟਰ ਚਲਾ ਸਕਦੇ ਹੋ?
ਨਹੀਂ, ਉਹ ਨਹੀਂ ਭਾਜੀ, ਪਰ ਮੰਨ ਲਓ ਉਹਦੇ ਵਿੱਚ ਇਹ ਹੁੰਦਾ ਆ ਵੀ ਜ਼ਿਆਦਾ ਤਾਂ ਅਵੋਇਡ ਕਰੀਦਾ ਵੀ ਨਾ ਹੀ ਆਉਣਾ ਪਵੇ।
ਹੂੰ
ਪਰ ਜਿੱਦਾਂ ਹੁਣ ਕਹਿ ਲਓ ਵੀ ਪਾਣੀ ਤੇ ਪਿੱਛੋਂ ਆਈ ਜਾਂਦਾ, ਗ੍ਰੈਵਿਟੀ ਆ, ਵੀ ਮੰਨ ਲਓ ਉਹਦਾ ਨਹੀਂ ਕੋਈ ਚੱਕਰ। ਹੁਣ ਪਾਣੀ ਜਿਹੜਾ ਆ ਵੀ ਮੰਨ ਲਓ ਲਾਈਕ ਗੋਲਡ ਆ, ਮੈਂ ਪਾਣੀ ਨੂੰ ਇੱਥੇ ਜਿਹੜਾ ਆਸਟ੍ਰੇਲੀਆ ਦੇ ਵਿੱਚ ਗੋਲਡ ਦੇ ਬਰਾਬਰ ਮਿੱਥਦਾ, ਠੀਕ ਹੈ ਜੀ।
ਹੂੰ ਬਰਾਬਰ ਹੀ ਆ ਜੀ।
ਹੁਣ ਜਿੱਦਾਂ ਵੀ ਮੰਨ ਲਓ ਕਹਿ ਲਓ ਵੀ ਆਪਾਂ ਪਿੱਛੋਂ ਪਾਣੀ ਆਈ ਜਾਂਦਾ, ਪਾਣੀ ਆਈ ਜਾਂਦਾ ਨਾ, ਜੇ ਇਸ ਕਿਆਰੇ ਭਰਿਆ ਆਇਆ ਵੀ ਮੰਨ ਲਓ ਰਾਤ ਨੂੰ ਐਗਜ਼ਾਮਪਲ ਵੀ 10 ਵਜੇ ਕਿਆਰਾ ਭਰ ਗਿਆ, ਆਪਾਂ ਉਹਨੇ ਸਵੇਰੇ 4 ਵਜੇ, ਠੀਕ ਹੈ, ਇਸੇ ਕਿਆਰੇ 'ਚ ਹੀ ਪਾਣੀ ਪਈ ਜਾਂਦਾ।
ਹੂੰ ਹੂੰ ਹੂੰ
ਆਪਣਾ ਵੀ ਐਸਟੀਮੇਟ ਨਹੀਂ ਰਹਿ ਜਾਂਦਾ ਵੀ ਅੱਗੇ ਪਾਣੀ ਕਿੰਨਾ ਕੁ ਚਾਹੀਦਾ, ਆਪਾਂ ਪਿੱਛੋਂ ਪਾਣੀ ਬੰਦ ਕਰ ਦਈਏ, ਅੱਗੇ ਨਫ ਨਾ ਹੋਵੇ।
ਹੂੰ
ਇਸ ਕਰਕੇ ਵੀ ਇੱਥੇ ਜਿਹੜਾ ਆਹ ਸਿਸਟਮ ਆ ਨਾ, ਇਹਨੂੰ ਕਹਿੰਦੇ ਸਟੈਪ, ਵੀ ਮੰਨ ਲਓ ਇੱਕ ਨੂੰ ਦੂਜਾ ਕਿਆਰਾ ਜਿਹੜਾ ਆ ਉਹ ਤਕਰੀਬਨ ਮਿਨੀਮਮ 6 ਤੋਂ 8 ਇੰਚ ਨੀਵਾਂ ਆ, ਕਿਤੇ ਇਹ ਤੋਂ ਵੱਧ ਵੀ ਹੈਗਾ, ਵੀ ਮੰਨ ਲਓ ਮਿਨੀਮਮ ਇੰਨਾ ਆ।
ਹੂੰ ਹੂੰ
ਜਦੋਂ ਆਹ ਕਿਆਰਾ ਵੀ ਇਹ ਸੈਕਿੰਡ ਲਾਸਟ ਕਿਆਰਾ ਹੈ, ਇਹ ਜਦੋਂ ਭਰ ਗਿਆ ਨਾ ਕਿਆਰਾ, ਇਹਦੇ ਵਿੱਚ ਪਾਣੀ ਮਤਲਬ ਫਿਲ ਹੀ ਹੋਣਾ ਚਾਹੀਦਾ, ਜ਼ਿਆਦਾ ਪਾਣੀ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਤੇ ਇਹਦੇ ਨਾਲੋਂ ਜਿਹੜਾ ਆਹ ਕਿਆਰਾ ਆ, 50 ਤੋਂ 55% ਆ ਇਹਦੇ ਨਾਲੋਂ ਆਹ ਕਿਆਰਾ ਕੰਪੈਰੀਟਿਵ।
ਹੂੰ
ਇਹ ਜਦੋਂ ਪਾਣੀ ਮਤਲਬ ਜਦੋਂ ਆਹ ਕਿਆਰਾ ਭਰ ਗਿਆ, ਪਿੱਛੋਂ ਪਾਣੀ ਸਲੋਅ ਕਰ ਦੇਣਾ। ਜਿੱਦਾਂ ਵੀ ਮਤਲਬ ਜੇ 12 ਮਿਗ ਚੱਲ ਰਿਹਾ ਜਾਂ 24 ਮਿਗ ਚੱਲ ਰਿਹਾ, ਉਹਨੂੰ 6 ਜਾਂ 5 ਮਿਗ 'ਤੇ ਲੈ ਆਉਣਾ।
ਹੂੰ
ਉਸ ਤੋਂ ਬਾਅਦ 'ਚ ਫਿਰ ਇਹ ਸਾਰਾ ਪਾਣੀ ਡਰੇਨ ਕਰਕੇ ਆਹ ਕਿਆਰਾ ਭਰ ਦੇਣਾ।
ਇਹਦੇ 'ਚ ਕੱਢ ਲੈਣਾ। ਹੂੰ
ਮਿਨੀਮਮ ਪਾਣੀ ਡਰੇਨ ਕਰਨਾ। ਜਿਹੜਾ ਪਾਣੀ ਆ ਭਾਜੀ, ਉਹੀ ਫਿਰ ਉੱਥੇ ਗੱਲ ਆ ਗਈ ਘੁੰਮ ਘੁਮਾ ਕੇ, ਪਾਣੀ ਗੋਲਡ ਆ, ਵੀ ਪਾਣੀ ਦੀ ਕੀਮਤ ਜ਼ਿਆਦਾ ਆ।
ਹੂੰ ਪਾਣੀ ਜ਼ਿੰਦਗੀ ਆ।
ਵੀ ਜੇ ਹੁਣ ਇੱਥੇ ਪਈ ਗਿਆ, ਗਾਂਹ ਦਾ ਸਾਨੂੰ ਐਸਟੀਮੇਟ ਨਹੀਂ, ਜੇ ਪਾਣੀ ਸਾਰਾ ਡਰੇਨ ਕਰਨਾ ਪਿਆ ਤਾਂ ਮਤਲਬ 300 ਮਿਗ ਨੂੰ $300 ਨੂੰ ਮਿਗ ਪਾਣੀ ਆ, ਉਹ ਫਿਰ ਜ਼ਿਆਦਾ ਵੀ ਮਤਲਬ ਵੇਸਟ ਹੋ ਜਾਂਦਾ।
ਹੂੰ ਵੇਸਟ ਆ ਪਾਣੀ ਤਾਂ।
ਹਾਂਜੀ, ਇਸ ਕਰਕੇ ਵੀ ਮਤਲਬ ਇਹ ਪਾਣੀ ਦਾ ਜਿਹੜਾ ਮੈਨੇਜਮੈਂਟ ਆ, ਸਭ ਤੋਂ ਔਖੀ ਪਾਣੀ ਦੀ ਮੈਨੇਜਮੈਂਟ ਆ। ਬਾਕੀ ਸਾਰਾ ਕੁਝ ਬੰਦਾ ਕਰ ਲੈਂਦਾ, ਪਰ ਜਿਹੜਾ ਪਾਣੀ ਆ ਉਹਦੀ ਮੈਨੇਜਮੈਂਟ ਜਿਹੜਾ ਬੰਦਾ ਕਰ ਗਿਆ, ਉਹ ਉਹੀ ਆ ਕੰਮ ਜਾ।
ਬਸ ਉਹੀ ਆ। ਜਲ ਹੀ ਜੀਵਨ ਹੈ। ਕਣਕ ਹੋ ਗਈ ਸੁਨਹਿਰੀ, ਚਾਰ ਚੁਫੇਰੇ ਕਹਿੰਦੇ ਨਹੀਂ ਫੈਲ ਗਈ, ਵੱਢਣ ਨੂੰ ਕੰਬਾਈਨ ਹੈਗੀ ਤੇ ਤੂੜੀ ਵਾਲੀ ਮਸ਼ੀਨ
ਹਾਂਜੀ ਹਾਂ ਹਾਂਜੀ। ਤੂੜੀ ਵਾਲੀ ਮਸ਼ੀਨ ਨਹੀਂ ਜੀ ਇੱਥੇ ਹੈਗੀ। ਇਹ ਇੱਥੇ ਨਾ ਵੀ ਮਤਲਬ ਜਦੋਂ ਡਰਾਈ ਵੈਦਰ ਦੇ ਵਿੱਚ ਉਹ ਆਪਾਂ ਨਹੀਂ ਮਸ਼ੀਨ ਲਈ, ਕਈ ਕੰਟਰੈਕਟਰ ਹੈਗੇ ਆ, ਉਹ ਬਾਇਲ ਬਣਾਉਂਦੇ ਆ ਵੀ ਮਤਲਬ ਉਹ ਉਹਨਾਂ ਕੋਲ ਮਸ਼ੀਨਾਂ ਆ ਵੀ ਉਹ ਜਿੱਦਾਂ ਵੀ ਮਤਲਬ ਡਰਾਈ ਏਰੀਆ ਗੱਠਾਂ ਜਿਹੀਆਂ ਬਣਾਉਂਦੇ ਆ, ਉਹ ਕਈ ਵਾਰੀ ਬਣਾ ਲਈਦੀਆਂ।
ਗੱਠਾਂ ਬਣਾਉਂਦੇ ਜਿਹੜੀਆਂ।
ਕਈ ਵਾਰੀ ਵੀ ਇਹ ਆ ਵੀ ਉਹ ਵੀ ਜ਼ਿਆਦਾ ਮਤਲਬ ਜੇ ਤਾਂ ਹੈਗਾ ਵੀ ਡਰੋਟ ਚੱਲ ਰਿਹਾ, ਫਿਰ ਤਾਂ ਉਹਦੇ ਕੁਛ ਨਾ ਕੁਛ ਚਾਰ ਪੈਸੇ ਬਣ ਜਾਂਦੇ ਆ, ਪਰ ਕੋਈ ਬਹੁਤੇ ਜ਼ਿਆਦਾ ਨਹੀਂ, ਇਸ ਕਰਕੇ ਬਾਹਲਾ ਨਹੀਂ ਕਰੀਦਾ।
ਹੂੰ
ਕਈ ਵਾਰੀ ਇਹ ਹੁੰਦਾ ਆ ਵੀ ਆਪਣੇ ਕੋਲ ਜਿੱਦਾਂ ਆਫਸੈਟ ਡਿਸਕ ਹੈਗੀਆਂ ਦੂਜੇ ਫਾਰਮ ਦੇ ਵਿੱਚ, ਕਣਕ ਵੱਢ ਕੇ ਜਦੋਂ ਕਣਕ ਵੱਢਣੀ ਆ ਉਦੋਂ ਅਸੀਂ ਵੀ ਮੰਨ ਲਓ ਬਲੇਟ ਨੀਵਾਂ ਰੱਖਣਾ, ਫਰੰਟ ਜਿਹੜਾ ਨੀਵਾਂ ਰੱਖਣਾ ਵੀ ਜਿਹੜੀ ਇੰਨੀ ਇੰਨੀ ਕੁ ਪਿੱਛੇ ਰਹਿ ਜਾਏ, ਅਤੇ ਜਿਹੜਾ ਉਹ ਪਿੱਛੋਂ ਆ ਵੀ ਮੰਨ ਲਓ ਚੋਪਰ ਨੇ ਚੋਪ ਕਰੀ ਜਾਣਾ ਅਤੇ ਪਿੱਛੇ ਸਪਰੈਡ ਹੋਈ ਜਾਣੇ, ਉਹਦੇ ਵੀ ਡਿਸਕਾਂ ਫੇਰ ਦੇਣੀਆਂ, ਕਿਉਂਕਿ ਕਣਕ ਤੋਂ ਪਈ ਇਹ ਬਾਅਦ 'ਚ ਨਾ ਭਾਜੀ ਕੋਈ ਵੀ ਫਸਲ ਬੀਜਣ ਦਾ ਟਾਈਮ ਨਹੀਂ ਰਹਿ ਜਾਂਦਾ।
ਹੂੰ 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 ਹੂੰ
ਕਣਕ ਜਿੱਦਾਂ ਨਾਰਮਲੀ ਨਵੰਬਰ ਐਂਡ ਦਸੰਬਰ ਚੜ੍ਹੇ ਹਾਰਵੈਸਟਿੰਗ ਹੁੰਦੀ ਆ, ਉਸ ਤੋਂ ਬਾਅਦ 'ਚ ਉਹ ਵੀ ਸਟਬਲ ਜਿਹੜੇ ਉਹ ਵਿੱਚੇ ਵਾਹ ਦੇਣੇ ਆ।
ਹੂੰ ਹੂੰ ਹੂੰ
ਉਸ ਤੋਂ ਬਾਅਦ 'ਚ ਜੇ ਵੀ ਮੰਨ ਲਓ ਮੁੜ ਕੇ ਕਣਕ ਜਾਂ ਕਨੋਲਾ ਬੀਜਣਾ ਤਾਂ ਉਹ ਅਪ੍ਰੈਲ ਮਈ ਦੇ ਵਿੱਚ ਆਉਂਦਾ ਆ। ਜੇ ਕਪਾਹ ਬੀਜਣੀ ਆ ਤਾਂ ਜਿੱਦਾਂ ਦਸੰਬਰ 24 ਦੇ ਵਿੱਚ ਮੰਨ ਲਓ ਐਗਜ਼ਾਮਪਲ 'ਤੇ ਹਾਰਵੈਸਟਿੰਗ ਕੀਤੀ ਆ, ਅਤੇ 25 ਦੇ ਅਕਤੂਬਰ 'ਚ ਜਾ ਕੇ ਆਪਾਂ ਝੋਨਾ ਜਾਂ ਕਣਕ ਬੀਜਣੀ, ਸੌਰੀ ਝੋਨਾ ਜਾਂ ਕਪਾਹ ਜਾਂ ਮੱਕੀ ਜਾਂ ਕੋਈ ਵੀ ਫਸਲ ਬੀਜਣੀ ਗਰਮੀਆਂ ਵਾਲੀ, ਅਤੇ ਉਦੋਂ ਤੱਕ ਉਹ ਸਾਰਾ ਵੀ ਮੰਨ ਲਓ ਜਿਹੜੇ ਸਟਬਲ ਆ ਉਹ ਗਲ ਗੁਲ ਜਾਂਦੇ ਆ, ਵਿੱਚੇ ਢੇਰ ਪੈ ਜਾਂਦਾ ਆ।
ਹੂੰ ਹੂੰ
ਇਸ ਕਰਕੇ ਵੀ ਜੇ ਬੰਦਾ ਕਹਿੰਦਾ ਵੀ ਥੋੜ੍ਹਾ ਬਹੁਤਾ ਵੀ ਮੰਨ ਲਓ ਵੀ $300-400 ਹੈਕਟੇਅਰ ਦਾ ਮਿਲ ਗਿਆ ਤਾਂ ਵੀ ਠੀਕ ਆ, ਨਹੀਂ ਮਿਲਿਆ ਤਾਂ ਕੋਈ ਗੱਲ ਨਹੀਂ। ਇੱਥੇ ਉਹੀ ਆ ਵੀ ਮੰਨ ਲਓ ਇਹ ਉਨੀ ਮਹਿੰਗਾਈ ਦਾ ਕਾਰਨ ਵੀ ਫਾਰਮਰ ਕੋਲੋਂ ਜਿਹੜੀ ਚੀਜ਼ ਆ ਉਹ ਹੁਣ ਤੁਸੀਂ ਆਟਾ ਹੀ ਲਾ ਲਓ, ਕਣਕ ਲਾ ਲਓ, ਕਣਕ ਇੱਥੇ ਤਾਂ ਆਪਾਂ 30 ਸੈਂਟ ਨੂੰ ਕਿੱਲੋ ਆ ਫਾਰਮਰ ਤੋਂ ਲੈਂਦੇ, ਠੀਕ ਹੈ ਜੀ, $300 ਨੂੰ ਟਨ 30 ਸੈਂਟ ਨੂੰ ਕਿੱਲੋ ਹੋ ਗਈ, ਅਤੇ ਜਿਹੜਾ ਆਟਾ ਆ ਉਹ ਅੱਗੇ ਜਾ ਕੇ ਸ਼ੋਪ 'ਤੇ ਵਿਕ ਰਿਹਾ ਆ ਤਕਰੀਬਨ 1 ਰੁਪਈਏ ਨੂੰ, 1 ਰੁਪਈਏ ਤੋਂ ਵੀ ਜ਼ਿਆਦਾ ਹੈ ਨਾ।
ਹੂੰ ਹੂੰ 1 ਰੁਪਈਏ ਨੂੰ।
ਇਸ ਕਰਕੇ ਵੀ ਉਹ ਵਿਚਲੇ ਬੰਦੇ ਜਿਹੜੇ ਉਹ ਕਹਿੰਦੇ ਸਾਡੇ ਖਰਚੇ ਬਹੁਤ ਆ, ਪਰ ਐਂਡ ਅਪ ਫਾਰਮਰ ਨੂੰ ਜਿਹੜਾ ਬਹੁਤ ਘੱਟ ਜਿਹੜਾ ਵੀ ਪੈਸੇ ਮਿਲ ਰਹੇ ਆ, ਪ੍ਰੋਫਿਟ ਮਾਰਜਨ ਜਿੱਦਾਂ ਉਹਦੇ ਲਈ ਹੈ ਨਹੀਂਗਾ। ਇਸ ਕਰਕੇ ਬਾਹਲੀ ਵਰੀ 'ਚ ਨਹੀਂ ਪੈਂਦਾ ਬੰਦਾ, ਕਹਿੰਦਾ ਵੀ ਕੋਈ ਨਹੀਂ ਡਿਸਕਾ ਫੇਰ ਦਿਓ, ਜੇ ਕੋਈ ਆ ਗਿਆ ਬੰਦਾ ਤੇ ਫਿਰ ਠੀਕ ਹੈ।
ਜੀ ਜੀ।
ਫਿਰ ਉਹਦੇ ਵਿੱਚ ਇਹ ਹੋ ਜਾਂਦਾ ਭਾਜੀ, ਪ੍ਰਾਈਵੇਟ ਕੰਪਨੀਆਂ ਆ ਜਿੱਦਾਂ, ਜੇ ਕੋਈ ਮੰਨ ਲਓ ਜਿੱਦਾਂ ਹੁਣ ਕਹਿ ਲਓ ਸਨਰਾਈਜ਼ ਆ ਜਾਂ ਕਣਕ ਵਾਲੀਆਂ, ਜਿੱਦਾਂ ਮਾਰਜਨ ਵਧੀਆ ਆ ਤੇ ਪੈਸੇ ਫਿਰ ਪੇਮੈਂਟ ਦਾ ਵੀ ਦੇਖਣਾ ਹੁੰਦਾ ਵੀ ਪੇਮੈਂਟ ਵੀ ਆਪਾਂ ਨੂੰ ਮਿਲ ਜਵੇ ਨਾ।
ਹੂੰ ਹੂੰ
ਇਸ ਕਰਕੇ ਵੀ ਅਸੀਂ ਇੱਕ ਦੋ ਵਾਰੀ ਕੀਤੀਆਂ ਵੀ ਜ਼ਿਆਦਾ ਤੇ ਮੰਨ ਲਓ ਜਾਂ ਅੱਗ ਲਾ ਦੇਣੀ ਤੇ ਜਾਂ ਫਿਰ ਵਿੱਚੇ ਵਾਹ ਦਈਦੇ ਆ।
ਹੂੰ ਸੋ ਅੱਗ ਤਾਂ ਸਮਝ ਲਓ ਅਕਤੂਬਰ ਚੜ੍ਹਨ ਤੋਂ ਬਾਅਦ ਫਿਰ ਔਖਾ ਵੀ ਹੋ ਜਾਂਦਾ ਅੱਗ ਲਾਉਣੀ ਅੱਗ।
ਇਹ ਅਕਤੂਬਰ ਚੜ੍ਹਨ ਤੋਂ ਬਾਅਦ ਚ ਆਪਾਂ ਭਾਜੀ ਜਿਹੜੇ ਟਿੰਬਰ ਆ ਉਹਨੂੰ ਨਹੀਂ ਅੱਗ ਲਾ ਸਕਦੇ, ਸਟਬਲ ਨੂੰ ਲਾ ਸਕਦੇ ਆ।
ਸਟਬਲ ਨੂੰ ਲਾ ਸਕਦੇ।
ਸਟਬਲ ਦਾ ਇਹ ਆ ਵੀ ਫਾਇਰ ਬ੍ਰੇਕ ਹੋਣਾ ਚਾਹੀਦਾ, ਵੀ ਮਤਲਬ ਆਪਣੇ ਖੇਤ ਦੇ ਵਿੱਚੋਂ ਅੱਗ ਬਾਹਰ ਨਹੀਂ ਨਿਕਲਣੀ ਚਾਹੀਦੀ।
ਹੂੰ
ਜਦੋਂ ਅੱਗ ਲਾਉਣੀ ਆ ਵੀ ਪਰਮਿਟ ਲੈ ਕੇ ਨਿਊ ਸਾਊਥ ਵੇਲਜ਼ ਗੌਰਮੈਂਟ ਦੇ ਜਿਹੜੇ ਫਾਇਰ ਬ੍ਰਿਗੇਡ ਵਾਲੇ ਉਹਨਾਂ ਤੋਂ ਪਰਮਿਟ ਲੈਣਾ ਤੇ ਉਹਨਾਂ ਤੋਂ ਪਰਮਿਟ ਲੈ ਕੇ 4 ਵਜੇ ਤੋਂ ਬਾਅਦ ਚ ਆਪਾਂ ਆਫਟਰਨੂਨ ਅੱਗ ਲਾ ਸਕਦੇ ਆ ਤੇ 11:59 ਤੇ ਅੱਗ ਉਹ ਬੁਝੀ ਹੋਣੀ ਚਾਹੀਦੀ ਖੇਤ ਦੇ ਵਿੱਚੋਂ।
ਹੂੰ
ਜਿੰਨਾ ਚਿਰ ਅੱਗ ਲਾਉਣੀ ਆ ਵੀ ਜਿੱਦਾਂ ਮੰਨ ਲਓ ਮੇਰੇ ਨਾਂ ਤੇ ਪਰਮਿਟ ਆ ਤੇ ਮੈਂ ਇੱਥੇ ਹੋਣਾ ਚਾਹੀਦਾ। ਉਹ ਜਿਹੜਾ ਟੈਂਕ ਆ ਵੀ ਮਤਲਬ ਪੋਰਟਰ ਕਾਰਟ ਉਹਨੂੰ ਕਹਿੰਦੇ ਆ, ਉਹ ਖੇਤ ਦੇ ਵਿੱਚ ਹੈਂਡੀ ਰੱਖਣਾ ਪਾਣੀ ਨਾਲ ਭਰ ਕੇ ਟਰੈਕਟਰ ਮਗਰ ਪਾ ਕੇ।
ਹੂੰ
ਜੇ ਦੇਖਿਆ ਵੀ ਅੱਗ ਕਿਸੇ ਪਾਸੇ ਬਾਹਰ ਨਿਕਲ ਰਹੀ ਆ ਤਾਂ ਉਹਨੂੰ ਮਤਲਬ ਦਬਾ ਦਬ ਇਮੀਡੀਏਟਲੀ ਕੰਟਰੋਲ ਕਰਨਾ।
ਇਮੀਡੀਏਟਲੀ ਕੰਟਰੋਲ ਕਰ।
Stubble yes we can burn, ਵੀ ਮਤਲਬ ਸਟਬਲ ਦੀ ਕੋਈ ਪ੍ਰੋਬਲਮ ਨਹੀਂ, ਬਰਨ ਕਰ ਸਕਦੇ ਆ ਆਪਾਂ, ਪਰ ਟਿੰਬਰ ਨਹੀਂ ਬਰਨ ਕਰ ਸਕਦੇ। ਪਰ ਉਹਦੇ ਵਿੱਚ ਵੀ ਕੰਡੀਸ਼ਨਾਂ ਕਾਫੀ ਆ, ਇਸ ਕਰਕੇ ਕਹੀਦਾ ਵੀ ਮਤਲਬ ਉਹਦੇ ਨਾਲ ਆਪਾਂ ਵਾਹ ਦਿੰਦੇ ਆ ਵੀ ਵਾਹ ਕੇ ਮਤਲਬ ਜਿਹੜੇ ਸਟਬਲ ਉਹ ਵਿੱਚੇ ਗਲ ਗੁਲ ਜਾਣਗੇ ਤੇ ਉਹ ਵੀ ਮਤਲਬ ਢੇਰ ਪੈ ਜਾਊਗਾ, ਖਾਦ ਵੀ ਬਣਦੀ ਆ।
ਹੂੰ ਬਾਕੀ ਖਾਦ ਵੀ ਬਣਦੀ ਆ ਬਹੁਤ ਸਾਰੀ, ਪੋਟਾਸ਼ ਦੀ ਪੂਰੀ ਹੁੰਦੀ ਆ, ਹੋਰ ਚੀਜ਼ਾਂ ਤੱਤ ਪੂਰੇ ਹੁੰਦੇ ਆ।
ਹਾਂਜੀ ਜੀ।
ਬਿਲਕੁਲ ਜੀ, ਕਣਕ ਦੀਆਂ ਵੀ ਬਹੁਤ ਸਾਰੀਆਂ ਗੱਲਾਂ ਬਾਈ ਹੋਰਾਂ ਨਾਲ ਕੀਤੀਆਂ ਤੇ ਤੁਸੀਂ ਕਾਫੀ ਕੁਝ ਜਾਣ ਗਏ ਹੋਵੋਗੇ ਇੱਥੋਂ ਦੀ ਕਣਕ ਬਾਰੇ, ਖੇਤੀ ਬਾਰੇ। ਤੇ ਜੇਕਰ ਹਜੇ ਹੋਰ ਵੀ ਸਵਾਲ ਰਹਿ ਗਏ ਤਾਂ ਫਿਰ ਭਾਈ ਆਪਣਾ 24 ਘੰਟੇ ਨੰਬਰ ਚੱਲਦਾ, ਜਦੋਂ ਮਰਜ਼ੀ ਕਾਲ ਕਰ ਲਿਆ ਕਰੋ ਤੇ ਕਾਲ ਕਰਕੇ ਅਗਲੇ ਦੀਆਂ ਗੱਲਾਂ ਜਿਹੜੀਆਂ ਉਦੋਂ ਬਾਅਦ ਦੀਆਂ ਗੱਲਾਂ, ਕਿਉਂਕਿ ਜਦੋਂ ਵੀ ਕਿਤੇ ਅਸੀਂ ਆਉਣੇ ਆ, ਉੱਥੇ ਸਮਾਂ ਸਪੈਂਡ ਕਰਦੇ ਆ 2 ਦਿਨ, ਇੱਕ ਦਿਨ, ਤਾਂ ਉਸ ਦੌਰਾਨ ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਰਹਿ ਜਾਂਦੀਆਂ ਜਿਹੜੀਆਂ ਰਿਕਾਰਡ ਨਹੀਂ ਹੋ ਪਾਉਂਦੀਆਂ ਕੈਮਰੇ ਤੇ, ਤੇ ਉਹ ਸਾਨੂੰ ਤਾਂ ਪਤਾ ਲੱਗ ਜਾਂਦਾ ਪਰ ਕੈਮਰੇ ਤੇ ਨਹੀਂ। ਪਰ ਉਹ ਵੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਹਰ ਵੇਲੇ ਤਿਆਰ ਬਰ ਤਿਆਰ ਰਹਿੰਦੇ ਹਾਂ। ਪਰ ਇੱਥੇ ਕੈਮਰੇ ਤੇ ਘੁਮਾ ਦਿਓ ਜੀ, ਨੱਕੇ ਤੋਂ ਬਾਅਦ ਕਿਵੇਂ ਲਹਿ ਲਹਾਉਂਦੀ ਜਿਹੜੀ ਕਣਕ ਆ, ਤੇ ਉਹ ਕਣਕ ਦੇ ਵਿੱਚ ਜਾ ਕੇ ਖਾਸੇ ਚਿਰ ਬਾਅਦ ਫੀਲਿੰਗ ਲਵਾਂਗੇ, ਕਿਉਂਕਿ ਜਿਹੜਾ ਅਸੀਂ ਬਾਈ ਜੀ ਹੁਣ ਜੋ ਜਾਂਦੇ ਆ ਅੰਗੂਰਾਂ ਵਾਲੇ ਜ਼ਿਮੀਂਦਾਰ ਜੂਨ ਜੁਲਾਈ ਜਿਹੇ ਚ ਜਾਂਦੇ ਆ ਸਾਰੇ ਇੰਡੀਆ, ਤੇ ਉਦੋਂ ਫਿਰ ਆਹ ਕਣਕ ਵਾਲੀ ਫੀਲਿੰਗ ਆ ਜਿਹੜੀ ਇਹ ਲੈ ਨਹੀਂ ਪਾਉਂਦੇ, ਜਿਹੜੀ ਕਣਕ ਵਾਲੀ ਇਹ ਫੀਲਿੰਗ ਖਾਸੀ ਖਾਸੀ ਉਹ ਆ ਜਿਹੜੀ ਵੀ ਇਹਨੂੰ ਜੇ ਕਹੀਏ।
ਹਾਂਜੀ ਜੀ ਹਾਂਜੀ <laughs> ਹਾਂਜੀ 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 ਜੀ।
ਹਾਂ, ਤੇ ਪਰ ਇਹ ਮੈਨੂੰ ਸੰਘਣੀ ਨਹੀਂ ਲੱਗਦੀ ਬਾਈ।
ਨਹੀਂ ਜੀ, ਇਹ ਜੀ ਵੀ ਮਤਲਬ ਆਪਣਾ ਤਕਰੀਬਨ ਸੋਇੰਗ ਰੇਟ ਜਿਹੜਾ ਆ 100 ਕਿਲੋ ਹੈਕਟੇਅਰ ਦਾ ਹੁੰਦਾ, 100 ਕਿਲੋ ਹੈਕਟੇਅਰ ਦਾ 40 ਕਿਲੋ ਜਿਹੜਾ ਇੱਕ ਮਣ, ਹਾਂਜੀ, ਉਹ ਪਾਉਂਦੇ ਆ।
ਹੂੰ ਹੂੰ ਹਾਂ, ਇੱਕ ਮਣ ਹੀ ਪਾਉਂਦੇ ਰਹੇ ਆ ਜੀ ਬਸ।
ਉਹ ਵੀ ਉਹਦੇ ਵਿੱਚ ਇਹ ਹੁੰਦਾ 10% ਕਣਕ ਜਿਹੜੀ ਆ ਵੀ ਮੰਨ ਲਓ ਉਹਦੇ ਵਿੱਚੋਂ ਲੋਸ ਅਸੀਂ ਗਿਣਦੇ ਆ ਵੀ ਜਦੋਂ ਜਰਮੀਨੇਸ਼ਨ ਹੋਣੀ ਆ 10%।
ਹੂੰ ਹਾਂ, ਜਰਮੀਨੇਸ਼ਨ।
ਬਾਕੀ ਭਾਜੀ ਉਹ ਇੱਕ ਹੋਰ ਤਜਰਬਾ ਆ ਉਧਰ, ਇੱਕ ਥੋੜ੍ਹੀ ਜਿਹੀ ਦੂਜੇ ਬੰਨੇ ਆ, 70 ਹੈਕਟੇਅਰ ਦਾ ਬਲੋਕ, ਉਦੋਂ ਮੈਂ ਡਰਾਈ ਏਰੀਆ ਦੀ ਕਣਕ ਆ, ਉਹਨੂੰ ਪਾਣੀ ਦਾ ਥੋੜ੍ਹਾ ਜਿਹਾ ਔਖਾ, ਡਰਾਈ ਏਰੀਆ ਦੀ ਬੀਜੀ ਸੀਗੀ। ਉਹ ਮੰਨ ਲਓ ਮੈਨੂੰ ਅਗਰੋਨੋਮਿਸਟ ਕਹਿੰਦਾ ਵੀ ਐਤਕੀ ਡਰਾਈ ਵੈਦਰ ਲੱਗਦਾ ਵੀ ਬੀਜ ਜ਼ਿਆਦਾ ਨਹੀਂ ਪਾਉਣਾ। ਮੈਂ ਕਿਹਾ ਵੀ ਕਿਉਂ? ਕਹਿੰਦਾ ਵੀ ਓਨਲੀ 35, 30 ਤੋਂ 35 ਕਿਲੋ ਹੈਕਟੇਅਰ ਦਾ। ਮੈਂ ਉਹਨੂੰ ਕਿਹਾ ਵੀ, ਮੈਂ ਕਿਹਾ ਇਨਫ ਨਹੀਂ ਹੈਗਾ। ਕਹਿੰਦਾ ਨਹੀਂ, ਤੂੰ ਬੀਜ ਕੇ ਦੇਖ। ਮੈਂ ਕਿਹਾ ਵੀ ਠੀਕ ਹੈ, ਚਲੋ ਜੀ, ਉਹਦੀ ਗੱਲ ਮੰਨ ਲਈ। ਪਰ ਮੈਂ ਜਿੱਦਾਂ ਤੱਕ ਕਣਕ ਉੱਗੀ ਨਹੀਂ, ਹਾਰਵੈਸਟਿੰਗ ਨਹੀਂ ਹੋਈ, ਮੇਰੇ ਮਨ 'ਚ ਇਹੋ ਹੀ ਰੋਜ਼ ਹੀ ਹੋਣਾ ਵੀ ਕਣਕ ਬੀਜ ਘੱਟ ਪਾਇਆ,
ਬੀਜੇ ਜਿਹੜਾ 35 ਕਿਲੋ ਵੱਢਾਂਗੇ ਕੀ?
ਵੱਢਾਂਗੇ ਕੀ? ਪਰ ਭਾਜੀ ਵੀ ਡਰਾਈ ਏਰੀਏ ਦੀ ਕਣਕ, ਉਹਨੂੰ ਕੋਈ ਖਰਚਾ ਨਹੀਂ ਕੀਤਾ, ਉਸ ਸਾਲ ਉਹ 4 ਟਨ ਹੈਕਟੇਅਰ ਦੀ ਕਣਕ ਜਿਹੜੀ ਡਰਾਈ ਏਰੀਏ ਦੀ ਨਿਕਲ ਗਈ ਸੀਗੀ। ਠੀਕ ਹੈ ਜੀ, ਖਰਚੇ ਹੋਏ ਨਹੀਂ।
ਖਰਚੇ ਹੋਏ ਨਹੀਂ।
ਉਹ ਕਈ ਵਾਰੀ ਫਿਰ ਬਹੁਤ ਵਧੀਆ ਵੀ ਰਹਿ ਜਾਂਦਾ।
ਹੂੰ ਹੂੰ
ਪਰ ਮੰਨ ਲਓ ਮੈਨੂੰ ਇਹੋ ਹੀ ਸੀਗਾ, ਉਹ ਮੈਨੂੰ ਕਹਿੰਦਾ ਜਿੰਨੀ ਬੈਲੀ ਬੀਜੋਗੇ ਓਨਾ ਛਿੱਟਾ ਵੱਡਾ ਹੋ ਜਾਂਦਾ।
ਹੂੰ
ਇਸ ਕਰਕੇ ਵੀ ਉਹ ਬਹੁਤ ਵਧੀਆ ਯੀਲਡ ਰਹੀ ਸੀਗੀ।
ਹੂੰ
ਇੱਕ ਵਾਰੀ ਉਹਨੂੰ ਖਾਦ ਪਾਈ ਆ, ਇੱਕ ਸਪਰੇਅ ਕੀਤੀ ਆ, ਬਸ ਉਹ ਕਰਕੇ ਉਹਨੂੰ ਵੀ ਮਤਲਬ ਬਹੁਤ ਮਿਨੀਮਮ ਖਰਚਾ ਕੀਤਾ।
ਜਾਂਦੇ ਜਾਂਦੇ ਇਸ ਐਪੀਸੋਡ 'ਚ ਇੱਕ ਗੱਲ ਕਹਿੰਦੇ ਨਹੀਂ ਹੁੰਦੇ, ਉਹ ਮੈਂ ਨਾਲ ਭੜਾਸ ਕੱਢ ਲੂੰ ਆਪਦੀ ਤੇ ਨਾਲੇ ਤੁਹਾਡੇ ਤੋਂ ਸਵਾਲ ਦਾ ਜਵਾਬ ਲੈ ਲੂੰਗਾ।
ਹਾਂਜੀ
ਕਮੈਂਟ ਆਉਂਦੇ ਸੱਜਣਾ ਮਿੱਤਰਾਂ ਦੇ, ਪੋਜ਼ਿਟਿਵ ਹੀ ਆਉਂਦੇ, 90%, 99% ਪੋਜ਼ਿਟਿਵ ਆਉਂਦੇ ਆ, ਪਰ ਫਿਰ ਵੀ ਕੋਈ ਨਾ ਕੋਈ ਕਾਲ ਅੰਗੈਰੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਇੱਥੇ ਵੀ ਕਣਕ 'ਚ ਪੈਂਦੀ ਹੈ ਕਾਲ ਅੰਗੈਰੀ, ਕਿੰਨੀ ਕੁ ਜ਼ਿਆਦਾ?
ਹਾਂਜੀ ਹਾਂਜੀ। ਇੱਥੇ ਦੇਖੋ ਜੀ, ਮੌਸਮ 'ਤੇ ਫੇਰ ਡਿਪੈਂਡ ਕਰਦਾ ਆ। ਇੱਥੇ ਵੀ ਮਤਲਬ ਜਿੱਦਾਂ ਦੋ ਤਿੰਨ ਸਪਰੇਆਂ ਉਹਦੀਆਂ ਵੀ ਹੁੰਦੀਆਂ ਆ।
ਹੂੰ ਹੂੰ
ਠੀਕ ਹੈ ਜੀ। ਇੱਥੇ ਇਹਨੂੰ ਵੀ ਮਤਲਬ ਕਹਿ ਦਿੰਦੇ ਇਹੋ ਇੰਗਲਿਸ਼ ਦੇ ਵਿੱਚ ਰਸਟ ਸਪਰੇਅ। ਠੀਕ ਹੈ ਜੀ।
ਰਾਸਟ ਸਪਰੇ।
ਹਾਂਜੀ, ਰਸਟ ਸਪਰੇਅ ਜਿੱਦਾਂ ਇਹਨੂੰ ਆ, ਜਿਹੜੀ ਇਹਨੂੰ ਦੋ ਕਰ ਚੁੱਕੇ ਆ, ਇੱਕ ਹੋਰ ਹੋਣੀ ਆ। ਠੀਕ ਹੈ ਜੀ। ਉਹ ਫਿਰ ਸਾਰੀਆਂ ਬਿਮਾਰੀਆਂ ਤੋਂ ਤਕਰੀਬਨ ਬਚਾ ਕੇ ਰੱਖਦੇ ਆ।
ਨਹੀਂ, ਆਹ ਤਾਂ ਮੈਨੂੰ ਹੈਲਦੀ ਦਿਖ ਰਹੀ ਹੈ ਸਾਰੀ।
ਹਾਂਜੀ। ਇਹਦਾ ਜਿੱਦਾਂ ਵੀ ਮੰਨ ਲਓ ਜਿਹੜੀ ਸਪਰੇਅ ਕਰਦੇ ਆ, ਉਹਦਾ ਤਕਰੀਬਨ 4 ਤੋਂ ਲੈ ਕੇ 6 ਵੀਕ ਤੱਕ ਅਸਰ ਹੁੰਦਾ ਆ।
ਹੂੰ ਹੂੰ
6 ਵੀਕ ਤੋਂ ਬਾਅਦ 'ਚ ਉਹਦਾ ਮਤਲਬ ਅਸਰ ਖਤਮ ਆ ਇਹਦਾ। ਜਿੱਦਾਂ ਹੁਣ ਵੀ ਮੰਨ ਲਓ ਆਪਣੇ ਪੰਜਾਬੀ 'ਚ ਕਹਿ ਦਿੰਦੇ ਸੀ ਨਾ, ਗਬੋਲ 'ਤੇ ਗਈ ਆ ਕਣਕ, ਇਹ ਗਬੋਲ 'ਤੇ ਆਇਆ ਇਸ ਟਾਈਮ 'ਤੇ ਕਣਕ ਵੀ ਮੰਨ ਲਓ ਛਿੱਟਾ ਕੋਈ ਨਿਕਲਣਾ ਸ਼ੁਰੂ ਹੋ ਗਿਆ, ਕੋਈ ਨਿਕਲਦਾ ਪਿਆ ਆ।
ਹਾਂ, ਗਪੋਲ ਤੇ ਆਈ। ਹੂੰ ਹੂੰ
ਇਸ ਕਰਕੇ ਵੀ ਇੱਥੇ ਭਾਜੀ ਵੀ ਇਹ ਜ਼ਿਆਦਾ ਲੇਟ ਨਹੀਂ ਕਰਦੇ। ਇੱਥੇ ਜਿੱਦਾਂ ਟਰਾਈ ਕਰਦੇ ਆ ਆਪਾਂ ਪਹਿਲਾਂ ਹੀ ਬਿਮਾਰੀ ਨੂੰ ਫੜਨੇ ਦੀ। ਫਿਰ ਮਤਲਬ ਹੁਣ ਜਿਹੜੇ ਅਗਰੋਨੋਮਿਸਟ ਆ, ਜਿੱਦਾਂ ਉੱਥੇ ਆਪਾਂ ਪਹਿਲਾਂ ਵੀ ਗੱਲ ਕੀਤੀ ਤੁਸੀਂ, ਉਹ ਡਾਕਟਰ ਆ, ਉਹਨਾਂ ਨੇ ਇਸ ਏਰੀਏ ਦੇ ਵਿੱਚ ਸਾਰਿਆਂ ਕੋਲ ਜਾਣਾ, ਉਹਨਾਂ ਨੇ ਅਰਲੀ ਵਾਲਿਆਂ ਕੋਲ ਵੀ ਜਾਣਾ, ਲੇਟ ਵਾਲਿਆਂ ਕੋਲ ਵੀ ਜਾਣਾ।
ਹੂੰ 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 ਹੂੰ
ਉਹਨਾਂ ਨੂੰ ਆਈਡੀਆ ਸਾਡੇ ਨਾਲੋਂ ਜ਼ਿਆਦਾ ਹੁੰਦਾ ਵੀ ਇਸ ਏਰੀਏ 'ਚ ਆਹ ਚੀਜ਼ ਆ ਰਹੀ ਆ, ਆਪਾਂ ਇਹ ਤੋਂ ਕੇਅਰਫੁਲ ਰਹਿਣਾ।
ਹੂੰ
ਫਿਰ ਜਿੱਦਾਂ ਵੀ ਮੰਨ ਲਓ ਕਹਿ ਲਓ ਜਿੱਦਾਂ ਦਾ ਕੰਮ ਉੱਦਾਂ ਦੀਆਂ ਗੱਲਾਂ, ਵੀ ਜੇ ਅਸੀਂ ਕਿਸੇ ਨੂੰ ਫੋਨ ਵੀ ਕਰਨਾ ਆਉਣਾ ਵੀ ਫਾਰਮਰ ਨਾਲ ਜ਼ਿਆਦਾ ਗੱਲਬਾਤ ਹੋਣੀ।
ਹੂੰ
ਹੁਣ ਸਾਨੂੰ ਟਰੱਕਾਂ ਦਾ ਨਹੀਂ ਪਤਾ, ਹੋਰ ਕਿਸੇ ਚੀਜ਼ ਦਾ ਨਹੀਂ ਪਤਾ, ਹੋਰ ਅਸੀਂ ਗੱਲ ਵੀ ਕੀ ਕਰਾਂਗੇ ਨਾ।
ਬਿਲਕੁਲ ਬਿਲਕੁਲ।
ਅਤੇ ਉਹਨਾਂ ਨਾਲ ਗੱਲਬਾਤ ਹੋਣੀ, ਉਹਨਾਂ ਦੱਸਣਾ ਵੀ ਹੁਣ ਵੀ ਸਾਡੇ ਏਰੀਏ 'ਚ ਆਹ ਜਾਂ ਮਤਲਬ ਹੋਰ ਹੀ, ਤੁਸੀਂ ਇਸ ਚੀਜ਼ ਦਾ ਖਿਆਲ ਰੱਖਿਓ। ਉਹ ਮਤਲਬ 90% ਇੱਥੇ ਹੁੰਦਾ ਬਿਮਾਰੀ ਤੋਂ ਪਹਿਲਾਂ ਹੀ ਸਪਰੇਅ ਕਰ ਦਿੰਦੇ ਆ, ਵੀ ਜੇ ਪੈ ਗਈ ਤਾਂ ਫਿਰ ਟੂ ਲੇਟ ਹੋ ਜਾਣਾ।
ਜੀ ਜੀ।
ਕਈ ਵਾਰੀ ਇਹ ਹੁੰਦਾ ਜੇ ਸ਼ੁਰੂ ਹੋਣ ਵਾਲੀ ਆ ਜਾਂ ਹੋ ਗਈ, ਕਈ ਵਾਰੀ ਵੈਦਰ ਇੱਦਾਂ ਦਾ ਹੋ ਗਿਆ, ਹੋ ਸਕਦਾ ਵੀ ਮੰਨ ਲਓ ਉਹਦੇ ਵਿੱਚ ਮੀਂਹ ਜ਼ਿਆਦਾ ਪੈ ਗਿਆ, ਜਿੱਦਾਂ ਹਾਂ ਪਿਆ ਸੀਗਾ, ਇੱਕ ਵੀਕ ਲੰਘ ਗਈ, ਇੱਕ ਵੀਕ ਲੇਟ ਹੋ ਜਾਣਾ।
ਹੂੰ ਹੂੰ
ਜੇ ਵੀ ਮੰਨ ਲਓ ਉਹ ਤੋਂ ਪਹਿਲਾਂ ਹੀ ਕਹਿਣਾ ਵੀ ਮੰਨ ਲਓ ਸਪਰੇਅ ਕਰ ਦਿਓ ਵੀ ਮੰਨ ਲਓ ਕੋਈ ਬਿਮਾਰੀ ਆਵੇ ਨਾ।
ਜੀ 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 ਜੀ। ਮੁੱਕਦੀ ਗੱਲ, ਜਿੱਥੇ ਕੱਖ ਨਹੀਂ ਹੁੰਦਾ ਉੱਥੇ ਫਸਲ ਵੀ ਨਹੀਂ ਹੁੰਦੀ, ਜਿੱਥੇ ਕਾਲੰਗੈਰੀ ਨਹੀਂ ਹੁੰਦੀ ਉੱਥੇ ਕਣਕ ਵੀ ਨਹੀਂ ਹੁੰਦੀ।
ਜੈ
ਸੋ ਇਹ ਵੀ ਇੱਕ ਕੁਦਰਤ ਦੀ ਨਿਆਮਤ ਆ, ਇਹਨੂੰ ਮਾਣੀਏ। ਤੇ ਤੁਹਾਨੂੰ ਐਪੀਸੋਡ ਕਿੱਦਾਂ ਦਾ ਲੱਗਿਆ, ਜਰੂਰ ਆਪਣੇ ਕਮੈਂਟ ਦਿਓ। ਕਮੈਂਟ ਚੰਗੀ ਭਾਸ਼ਾ 'ਚ ਦਿਓਗੇ ਤਾਂ ਅਸੀਂ ਉਹਨੂੰ ਸਲਾਹਾਂਗੇ, ਤੇ ਨਹੀਂ ਤਾਂ ਫਿਰ ਕਾਲੰਗਿਆਰੀਆਂ ਦੀ ਕੈਟਾਗਰੀ ਦੇ ਵਿੱਚ ਤਾਂ ਤੁਸੀਂ ਵੀ ਆਈ ਜਾਓਗੇ ਜੇ ਬਿਨਾਂ ਮਤਲਬ ਤੋਂ ਗਲਤ ਭਾਸ਼ਾ ਵਰਤੋਗੇ। ਸੋ ਇਹ ਜਿਵੇਂ ਮਰਜ਼ੀ ਲਾ ਲਓ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।